ਆਰਾਮ ਨਾਲ ਗੱਲ
ਮੈਡਮ, ਜਿਹੜੇ ਪਿੰਡ ਡੁੱਬ ਰਹੇ ਆ ਨਾ, ਮੈਂ ਉਹਨਾਂ ਪਿੰਡਾਂ ਚੋਂ ਆਇਆ।
ਭੈਣੇ, ਮੈਂ
ਘਰ ਮਰ ਗਏ, ਇੰਨਾ ਇੰਨਾ ਪਾਣੀ ਚੜ ਗਿਆ ਉੱਥੇ। ਕੀ ਆਪਾਂ ਆ ਜਿਹੜੀ ਇਲੀਗਲ ਮਾਈਨਿੰਗ ਹੋ ਰਹੀ ਹੈ, ਇਹਦਾ ਕਰ ਰਹੇ ਆ ਕੁਛ?
ਬਿਲਕੁਲ, ਇੱਕ ਸੌ ਇੱਕ ਪਰਸੈਂਟ।
ਹੋ ਜਾਊਗਾ?
ਹੋਊਗਾ ਜੀ, ਹੋਊਗਾ, ਹੋਊਗਾ।
ਮਾਈਨਿੰਗ ਖਤਮ ਹੋਊਗੀ।
ਮੈਡਮ, ਇੱਕੋ ਸਵਾਲ ਹੈ ਜੀ ਮੈਡਮ। ਇੱਕ ਇੱਕ ਮਿੰਟ ਬਾਈ। ਹੈਲੋ ਵੀਰੇ, ਵੀਰੇ।
ਉਹਨੇ ਬੰਦ ਕੀਤਾ ਤੇ ਬਾਜ ਉਠਾਈ ਆ।
ਡਾਂਗਾ ਪੁੱਛ, ਡਾਂਗਾ ਕਿਉਂ ਬੰਦ, ਡਾਂਗਾ ਕਿਉਂ ਚਲਾਈਆਂ, ਡਾਂਗਾ ਡਾਂਗਾ ਕਿਉਂ ਚਲਾਈਆਂ ਉਹ?
ਮੈਂ ਡੀਸੀ ਆ, ਡੀਸੀ ਪਾਸੋਂ ਡੀਸੀ
ਆਏ ਆ, ਫੋਟੋ ਕਰਾਈ, ਚਲੋ ਜੀ ਦਸ ਮਿੰਟ ਚਲੋ।
ਭਗਵੰਤ ਮਾਨ ਆਪਣੀ ਉਹ ਜਨਾਨੀ ਜੀ ਲੈ ਕੇ ਉਹਦੇ ਨਾਲੇ ਜੱਫੀਆਂ ਪਾ ਕੇ ਫੋਟੋ ਕਰਾ
ਉਹ ਕਹਿੰਦੇ ਉਹ ਕਹਿੰਦੇ ਤੁਸੀਂ ਤੁਹਾਡਾ ਚਰਿੱਤਰ ਕਿੱਥੇ ਗਿਆ, ਕਰੈਕਟਰ ਕਿੱਥੇ ਗਿਆ, ਤੁਸੀਂ ਜਨਾਨੀਆਂ ਦੇ ਕੱਪੜੇ ਅੰਕ ਰਹੇ ਹੋ ਹੁਣ।
ਕਮੈਂਟ ਕਰਨੇ ਹੀ ਆ। ਉਹ ਚੰਗੇ ਚੰਗੇ ਤਕੜੇ ਘਰੋਂ ਆ, ਉਹ ਲਿਆ ਕੇ ਉਹਨਾਂ ਬਿਠਾਈ, ਜੱਫੀ ਪਾਈ, ਆਪ ਵੀ ਰੋਣ ਲੱਗ ਗਿਆ, ਉਹਨੂੰ ਵੀ ਰੋਣ ਲੱਗ ਗਿਆ, ਨਾਲੇ ਜਨਤਾ ਨੂੰ ਰੁਲਾਤਾ। ਮਾਨ ਵੀ ਸਾਨੂੰ ਪੰਜਾਬ ਨੂੰ ਸਿਮ ਚ ਡੋਬਣ ਤੇ ਲੱਗਿਆ ਹੋਇਆ।
ਇਹ ਸੈਂਟਰ ਨਾਲ ਲੜਿਆ ਇਹ।
ਕਹਿੰਦੇ ਅਸੀਂ ਹੈਲੀਕਾਪਟਰ ਦੇ ਦਿੱਤਾ, ਅਸੀਂ ਮਦਦ ਕਰ ਰਹੇ ਹਾਂ।
ਹੈਲੀਕਾਪਟਰ ਦੀ ਭੈਣ ਦੀ
ਨਹੀਂ, ਹੈਲੀਕਾਪਟਰ ਕਿੱਥੇ ਆ ਗਿਆ?
ਨਾਲੇ ਭਗਵੰਤ ਮਾਨ ਦੀ ਭੈਣ ਦਾ ਦੱਲਾ।
ਸੱਭੇ ਕੋ ਕੇ ਗੱਲ ਕਰੋ, ਸੱਭੇ ਕੋ।
ਗਾਲਾਂ ਕੱਢਾਂਗੇ ਜਦ ਅਸੀਂ ਦੁਖੀਆਂ ਤਾਂ ਗਾਲਾਂ ਹੀ ਕੱਢਾਂਗੇ ਅਸੀਂ।
ਪਚਾਨਵੇਂ ਸੀਟਾਂ ਹੋ ਗਈਆਂ ਉਹਨਾਂ ਕੋਲ ਹੁਣ।
ਉਹ ਕੋਈ ਮੈਂ ਨਹੀਂ ਲੱਭਣੀ ਹੁਣ, ਹੁਣ ਨਹੀਂ ਲੱਭਣੀ ਹੈਗੀ ਬਾਈ, ਹੁਣ ਨਹੀਂ ਲੱਭਣੀ ਕੋਈ।
ਲਾਨਾ ਬੋਲੇ ਸੋ ਨਿਹਾਲ। ਆਉਣ ਵਾਲੇ ਟਾਈਮ ਦੇ ਵਿੱਚ ਅਮਰਤਪਾਲ ਇੱਥੇ ਖੜਾ ਹੋਊਗਾ, ਅਮਰਤਪਾਲ ਖੜਾ ਹੋਊਗਾ, ਅਸੀਂ ਅਮਰਤਪਾਲ ਨੂੰ ਮੌਕਾ ਦਿੰਨੇ ਆ।
ਇੱਕ ਗੱਲ ਇਹ ਦੇਖੀ, ਤੁਸੀਂ ਸਿਆਸਤਦਾਨ ਹੋ ਹਨਾ?
ਚਲੋ ਮੇਅਰ ਨੇ।
ਮੈਨੂੰ ਪਤਾ ਪਤਾ ਮੈਨੂੰ ਮੇਅਰ ਨੇ।
ਕਹਿਣ ਦਾ ਭਾਵ ਇਹ ਹੈਗਾ ਆ ਵੀ ਜੇ ਕੋਈ ਵਿਅਕਤੀ ਨਾਲ ਆ ਕੇ ਖੜਾ ਹੋਇਆ ਤਾਂ this is not the right time to to argue over here.
That ਮੈਂ ਕਿਹਾ just we want to talking.
ਹਰ ਵਾਰੀ ਹਰ ਵਾਰੀ
ਤੁਸੀਂ ਅਸੀਂ ਕਹਾਂਗੇ ਬੰਦੇ ਚਲੇ ਜਾਂਦੇ ਇੱਥੋਂ।
ਆਰਾਮ ਨਾਲ ਗੱਲ
ਮੈਡਮ, ਜਿਹੜੇ ਪਿੰਡ ਡੁੱਬ ਰਹੇ ਆ ਨਾ, ਮੈਂ ਉਹਨਾਂ ਪਿੰਡਾਂ ਚੋਂ ਆਇਆ।
ਭੈਣੇ, ਮੈਂ
ਘਰ ਮਰ ਗਏ, ਇੰਨਾ ਇੰਨਾ ਪਾਣੀ ਚੜ ਗਿਆ ਉੱਥੇ।
ਭਰਾ ਹੀ ਹੋ ਤੁਸੀਂ।
ਸਰ, ਤਾਂ ਫਿਰ ਉਹਦਾ ਮੇਰੀ ਗੱਲ ਸੁਣਿਓ ਜੇ ਇੱਕ ਲੱਖੇ, ਇੱਕ ਮਿੰਟ ਖੜੀ। ਕੀ ਆਪਾਂ ਆ ਜਿਹੜੀ ਇਲੀਗਲ ਮਾਈਨਿੰਗ ਹੋ ਰਹੀ ਹੈ, ਇਹਦਾ ਕਰ ਰਹੇ ਆ ਕੁਛ?
ਬਿਲਕੁਲ, ਇੱਕ ਸੌ ਇੱਕ ਪਰਸੈਂਟ।
ਹੋ ਜਾਊਗਾ?
ਹੋਊਗਾ ਜੀ, ਹੋਊਗਾ, ਹੋਊਗਾ।
ਮਾਈਨਿੰਗ ਖਤਮ ਹੋਊਗੀ।
ਮੈਡਮ, ਇੱਕੋ ਸਵਾਲ ਹੈ ਜੀ ਮੈਡਮ। ਇੱਕ ਇੱਕ ਮਿੰਟ ਬਾਈ। ਹੈਲੋ ਵੀਰੇ, ਵੀਰੇ।
ਉਹਨੇ ਬੰਦ ਕੀਤਾ ਤੇ ਬਾਜ ਉਠਾਈ ਆ।
ਡਾਂਗਾ ਪੁੱਛ, ਡਾਂਗਾ ਕਿਉਂ ਬੰਦ, ਡਾਂਗਾ ਕਿਉਂ ਚਲਾਈਆਂ, ਡਾਂਗਾ ਡਾਂਗਾ ਕਿਉਂ ਚਲਾਈਆਂ? ਉਹ ਪੁੱਛੋ, ਡਾਂਗਾ ਕਿਉਂ ਚਲਾਈਆਂ?
ਲੱਖੇ ਭਾਜੀ, ਜਦੋਂ ਮੈਂ ਬਾਜ ਉਠਾਈ, ਮੈਂ ਸਰਪੰਚ।
ਲੱਖੇ ਵੀਰੇ, ਤੂੰ ਹੀ ਪੰਜਾਬ ਦੀ ਖਾਤਰ ਖੜਾ ਵੀਰੇ, ਤੇ ਤੇ ਮਾਣ ਆ ਸਾਨੂੰ ਲੱਖੇ ਵੀਰੇ।
ਮੁੱਦੇ ਤੇ ਆਓ, ਮੁੱਦੇ ਤੇ।
ਮੁੱਦੇ ਤੇ ਹੀ ਖੜੇ ਆ।
ਜਿਹੜੀ ਗੱਲ ਅਸੀਂ ਕਹਿੰਦੇ ਆ ਵੀ ਇਹ ਹੜ੍ਹ ਹਰ ਵਾਰੀ ਆਉਣਗੇ, ਜੇ ਅਸੀਂ ਪਾਣੀ ਦਾ ਪ੍ਰਬੰਧ ਕੰਟਰੋਲ ਡੈਮਾਂ ਦਾ ਸਾਡੇ ਕੋਲੇ ਨਹੀਂ ਆਉਣਾ।
ਹੁਣ ਤੁਹਾਡੇ ਨਾਲ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਆ, ਹੁਣ ਪਤਾ ਕੀ ਹੋਇਆ? ਐਂ ਹੀ ਮੁੱਖ ਮੰਤਰੀ ਭੱਜਦਾ ਐ ਐ ਹੀ, ਪਰ ਮੇਰੇ ਯਾਰ ਗੱਲ ਸੁਣ ਲੈ ਪਹਿਲਾਂ ਗੱਲ, ਓਏ ਗੱਲ ਸੁਣ ਪਹਿਲਾਂ।
ਖੜਦੇ ਨਹੀਂ, ਉਹੀ ਭੱਜਦੇ ਆ ਬਾਈ, ਖੜਾ ਹੈ ਨਹੀਂ।
ਉਹ ਬਾਈ ਸੱਚੇ ਹੋਣਗੇ ਤਾਂਹੀਓ ਖੜਨਗੇ।
ਓ ਯਾਰ ਗੱਲ ਤਾਂ ਸੁਣ ਲਾ ਇੱਕ ਮਿੰਟ। ਤੂੰ ਵੋਟ ਕਿਹਨੂੰ ਪਾਈ ਸੀ? ਵੋਟ ਕਿਹਨੂੰ ਪਾਈ ਹੈ?
ਹਾਂਜੀ,
ਵੋਟ ਕਿਹਨੂੰ ਪਾਈ ਹੈ?
ਅਸੀਂ
ਇੱਕ ਮਿੰਟ ਖੜੀ, ਵੋਟ ਕਿਹਨੂੰ ਪਾਈ ਹੈ?
ਅਸੀਂ ਵੋਟ ਕਿਸੇ ਨੂੰ ਪਾਈ ਨਹੀਂ ਹੈਗੀ, ਪਾਣੀ ਨਹੀਂ ਹੈਗੀ।
ਓਕੇ ਓਕੇ ਓਕੇ, ਹੁਣ ਸੁਣ ਲਾ ਗੱਲ।
ਹਾਂਜੀ, ਇਹਦੇ ਸਾਹਮਣੇ ਨਹੀਂ ਪਾਈ ਹੈ, ਕਹਿ ਕੇ ਨਹੀਂ ਪਾਈ।
ਜਿਹੜਾ ਬੰਦਾ ਤੋਂ, ਓ ਯਾਰ ਸੁਣ ਲਾ ਗੱਲ, ਤੁਹਾਡੇ ਪਿੰਡ ਨੇ ਤਾਂ ਪਾਈ ਹੈ, ਪਾਈ ਹੈ ਨਾ?
ਸਾਡੇ ਪਿੰਡ ਨੇ ਪਾਈ ਆ, ਪਾਈ ਹੋਈ।
ਹੁਣ ਸੁਣ ਗੱਲ, ਤੁਸੀਂ ਸਾਰੇ ਪਿੰਡ ਚਾਂ ਨੂੰ ਸਹੀ ਕਰੋ। ਤੁਸੀਂ ਕਹੋ ਕਿ ਮੁੱਦਿਆਂ ਤੇ ਵੋਟ ਪਾਵਾਂਗੇ, ਕਿਉਂ ਨਹੀਂ ਕਹਿੰਦੇ? ਜਦੋਂ ਲਿਖ ਕੇ ਲਾਓ ਆ ਤੇਰੇ ਸਾਹਮਣੇ।
ਜਦੋਂ ਅਸੀਂ ਬੋਲਦੇ ਸਾਡੇ ਪਰਚੇ ਕੀਤੇ ਆ।
ਉਹ ਯਾਰ ਸਾਡੇ ਤੇ ਨਹੀਂ ਕਰਦੇ
ਹਾਂ, ਸਾਡੇ ਦੇ ਪਰਚੇ ਅਗੇ ਸੁਣ, ਮੈਂ ਨਹੀਂ ਖੱਤੇ ਬੋਲਦੇ ਸੀ,
ਲੈ ਕੇ ਗਏ ਆ, ਰਾਤ ਬੋਲ ਰਹੇ ਸੀ, ਕਾਸਲੀ ਬੋਲ ਰਹੇ, ਸਿਰਫ ਇੱਕ ਪੱਥਰ ਕਰਕੇ,
ਹਾਂ, ਮੈਂ ਨਹੀਂ ਖੜੇ ਬੋਲਦੇ, ਸਾਡੇ ਪਰਚੇ ਕੀਤੇ ਮੈਂ
ਤੇ ਪਰਚੇ ਕਰਕੇ ਚੁੱਪ ਕਰ ਜੂਗੇ?
ਇੱਕ ਸਿਰਫ ਪੱਥਰ ਕਰਕੇ।
ਨਹੀਂ। ਚੁੱਪ ਚੁੱਪ, ਬੰਨ ਖੜੇ ਆ ਮੌਕੇ ਸਰਪੰਚ।
ਖੜੇ ਆ ਨਾ?
ਹਾਂ, ਹਲਾ ਇੱਕ ਮਿੰਟ, ਅੱਜ ਇੱਕ ਮਿੰਟ, ਅੱਜ ਮੈਨਿੰਗ ਮਾਫੀਆ ਨੇ ਖੜਾ, ਅੱਜ ਲੋਕ ਖੜੇ ਆ, ਆ ਨੌਜਵਾਨ ਖੜੇ ਆ, ਅੱਜ ਲੋਕ ਖੜੇ ਆ, ਨੌਜਵਾਨ ਖੜੇ ਆ।
ਹਾਂ, ਤੇ ਫਿਰ ਆਪਾਂ ਹਾਂ ਆ ਐ ਹੀ ਖੜੇ ਰਿਆ ਕਰੋ, ਵੋਟਾਂ ਵੇਲੇ ਵੀ ਖੜਿਆ ਕਰੋ, ਖੜਿਆ ਕਰੋ।
ਦੇਖੋ ਜਿੱਦਣ ਪਰਚਾ ਹੋਇਆ ਆ ਸਾਰੇ ਨੌਜਵਾਨ ਖੜੇ ਸੀ।
ਕੀ ਕਹੋਗੇ ਜੋ ਮਾਹੌਲ ਇੱਥੇ ਹੁਣ ਬਣਿਆ, ਕੀ ਕਹੋ?
ਅਸਲ ਦੇ ਵਿੱਚ ਮੇਅਰ ਆਈ ਬੀਬੀ ਹੈ ਨਾ, ਚਲੋ ਉਹ ਸਵਾਲ ਦਾ ਜਵਾਬ ਦੇ ਤੋਂ ਬਿਨਾਂ ਤੁਰ ਗਈ। ਸਾਡਾ ਪਹਿਲਾ ਸਵਾਲ ਇਹ ਸੀ, ਅਸੀਂ ਉੱਥੋਂ ਹੀ ਆਏ ਆ। ਉੱਥੇ ਇੱਕ ਉੱਥੇ ਕਮਲ ਚੌਹਾਨ ਕੋਈ ਡਾਇੰਗਾਂ ਦਾ ਹੈਗਾ ਜਿਹੜਾ ਪ੍ਰਧਾਨ ਬਣਾਇਆ ਹੋਇਆ, ਅਸੀਂ ਉਹਨੂੰ ਕਹਿ ਉਹ ਸਾਨੂੰ ਕਹਿ ਰਿਹਾ ਵੀ ਇਹ ਬਲੈਕਮੇਲਰ ਆ, ਵੀ ਅਸੀਂ ਉਸ ਦੱਲਿਆਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਲੜਾਈ ਲੜ ਰਹੇ ਹਾਂ ਬੁੱਢੇ ਦਰਿਆ 'ਚ ਪੈਂਦੀ ਜ਼ਹਿਰਾਂ ਦੀ, ਆ ਸਾਰਾ ਏਰੀਆ ਮਾਰਤਾ, ਰਾਜਸਥਾਨ ਤੱਕ ਦੇ ਲੋਕ ਮਾਰਤੇ, ਵੀ ਤੁਸੀਂ ਸਾਬਤ ਕਰੋ ਵੀ ਅਸੀਂ ਇੱਕ ਪੈਸੇ ਦੇ ਰਵਾਦਾਰ ਹਾਂ ਕਿਸੇ ਤੋਂ। ਜਦੋਂ ਤਾਂ ਤੁਸੀਂ ਦੇਖੋ ਇੱਥੇ ਜਦੋਂ ਅਸੀਂ ਆਹ ਲੋਕਾਂ ਨੇ ਸਾਨੂੰ ਗਿਲਾ ਪਤਾ ਕਿਹੜਾ ਸੀ, ਕਹਿੰਦੇ ਮੁੱਦਿਆਂ ਤੇ ਨਹੀਂ ਆਉਂਦੇ ਲੋਕ। ਸ਼ਹਿਰ 'ਚ ਪਾਣੀ ਵੜਿਆ, ਡੀਸੀ ਨੇ ਨਾਲ ਦੀ ਨਾਲ ਡੈਂਗਾਂ ਬੰਦ ਕਰਤੀਆਂ ਵੀ ਜ਼ਹਿਰ ਵਾਲਾ ਕੈਮੀਕਲ ਵਾਲਾ ਪਾਣੀ ਸ਼ਹਿਰ 'ਚ ਵੜੂਗਾ। ਅਗਲੇ ਦਿਨ ਆਰਡਰ ਕਰਤਾ ਵੀ ਇਹ ਖੋਲੀਆਂ ਜਾ ਰਹੀਆਂ ਨੇ। ਜਦੋਂ ਉਹ ਪਾਣੀ ਤਿੰਨ ਕਰੋੜ ਬੰਦੇ ਨੂੰ ਮਾਰ ਰਿਹਾ, ਢਿੱਡਾਂ ਜਾ ਰਿਹਾ ਕੈਮੀਕਲ ਜ਼ਹਿਰ, ਉਦੋਂ ਯਾਰ ਕਿੱਥੇ ਆ ਪ੍ਰਸ਼ਾਸਨ? ਉਦੋਂ ਸਰਕਾਰ ਚੁੱਪ ਕਿਉਂ ਆ ਯਾਰ? ਅਸੀਂ ਕਿਹੜੇ ਵੇਲਿਆਂ ਦੇ ਲੱਗੇ ਹੋਏ ਆ ਮੁੱਦੇ ਦੇ ਉੱਤੇ? ਕਿਉਂ ਅਸੀਂ ਉਹ ਸਾਰਾ ਇਲਾਕਾ ਗਾਇਆ ਫਾਜ਼ਿਲਕਾ ਦਾ, ਰਾਜਸਥਾਨ ਦਾ, ਜਿੱਥੇ ਲੋਕ ਜਵਾਕ ਤੱਕ ਮਰ ਗਏ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਤੁਸੀਂ ਬੀਬੀਐਮਬੀ ਤੇ ਨਹੀਂ ਸੀ ਆਏ ਉਦੋਂ, ਤੁਹਾਨੂੰ ਤਾਨੇ ਮਾਰੇ ਉਹਨਾਂ ਨੇ।
ਸੁਣੋ ਸੁਣੋ, ਬੀਬੀਐਮਬੀ ਤੇ ਨਹੀਂ ਆਏ। ਮੁੱਖ ਮੰਤਰੀ ਨੇ ਬੀਬੀਐਮਬੀ ਤੇ ਜਾ ਕੇ ਇੱਕ ਨਵਾਂ ਬੰਝ ਗੱਡਤਾ, ਅਗਲਾ ਨੇ ਸਾਰੀ ਪੁਲਿਸ ਤੋਂ ਪੰਜਾਬ ਪੁਲਿਸ ਹਟਾ ਕੇ ਸੀਐਸਐਫ ਦੇ ਹਵਾਲੇ ਕਰਤੀ। ਕੀ ਕਰ ਲਿਆ ਮੁੱਖ ਮੰਤਰੀ ਨੇ?
ਪਾਣੀ ਕੌਣ ਛੱਡਦਾ ਸਤਨਾਮ? ਪਤਾ ਕੌਣ ਛੱਡਦਾ? ਵਾਟਰ ਰੈਗੂਲੇਟਰ ਉਦੋਂ ਹਟਿਆ। ਇਹ ਡਰਾਮਾ ਕਰਦੇ ਨੇ। ਮਸਲਾ ਕੀ ਕਹਿ ਰਿਹਾ ਮੈਂ, ਇਹਨਾਂ ਮੁੰਡਿਆਂ ਨੂੰ ਵੀ ਕੀ ਕਹਿ ਰਿਹਾ ਕਿ ਯਾਰ ਤੁਹਾਡੇ ਗੁੱਸੇ ਦੇ ਮੋਢਿਆਂ ਤੇ ਸਵਾਰ ਹੋ ਕੇ ਆਪ ਬਣੀ ਆ ਪਹਿਲਾਂ ਕਿ ਅਕਾਲੀ ਮਾੜੇ, ਸਾਰੇ ਮਾੜੇ ਨੇ, ਇਹ ਵੀ ਮਾੜੇ ਨੇ, ਅਗਲੇ ਵੀ ਮਾੜੇ ਹੋ ਸਕਦੇ, ਸੁਧਰਨਗੇ ਕਿਵੇਂ?
ਮਿਲ ਕੇ
ਜਦੋਂ ਇਹ ਮੁੰਡੇ ਆਪਦੇ ਗੁੱਸੇ ਨੂੰ ਮੁੱਦਿਆਂ ਤੇ ਲਿਆਉਣਗੇ, ਜਦੋਂ ਇਹ ਵੇਖਣਗੇ ਕਿ ਰੇਤ ਦੀ ਨੀਤੀ ਕੀ ਹੈ।
ਹੁਣ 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 ਇੱਕ ਇੱਕ ਬੇਨਤੀ, ਮੈਂ ਇੰਨੀ ਸੰਗਤ ਖੜੀ ਆ, ਨੌਜਵਾਨ ਪੜ੍ਹੇ ਲਿਖੇ ਖੜੇ ਆ, ਇਹਨਾਂ ਨੂੰ ਲੈ ਬੀਬੀਐਮਬੀ ਦਾ ਪਤਾ ਹੀ ਨਹੀਂ ਹੋਣਾ ਹੈ ਕੀ ਬਲਾ।
ਬਈ ਪਤਾ ਬੀਬੀਐਮਬੀ ਕੀ ਆ?
ਅਸੀਂ ਕਿੱਥੋਂ ਪੰਜਾਬ ਦੇ ਹੱਕ ਲੈ ਲਾਂਗੇ? ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਬੋਰਡ ਬਣਿਆ ਹੋਇਆ, ਉਹਨੇ ਡਬੋਇਆ, ਸ਼ਾਸਨਾਂ ਡਬੋਇਆ ਸਾਨੂੰ।
ਇਹਨੇ ਡਬੋਇਆ, ਉਹਨੇ
ਤੇ ਉਹਦੇ ਚੋਂ ਵੀ ਪੰਜਾਬ ਦੇ ਬੰਦੇ ਕੱਢ ਕੇ ਬਾਹਰੋਂ ਸੈਂਟਰ ਦੇ ਲਿਆ ਕੇ ਪਾ ਦਿੱਤੇ ਗਏ ਆ।
ਇੱਕ ਵੀ ਮੈਂਬਰ ਨਹੀਂ, ਇੱਕ ਵੀ ਮੈਂਬਰ ਨੀਗਾ।
ਜਿਹੜੀ ਜਿਹੜੀ ਚੀਜ਼ਾਂ 'ਚ ਪੰਜਾਬ ਨੇ ਡੁੱਬਣਾ, ਉਹਦੇ 'ਚ ਪੰਜਾਬ ਹੈਗਾ ਹੀ ਨਹੀਂ ਹੈਗਾ।
ਨਹੀਂ ਪੰਜਾਬ ਦਾ
ਉੱਥੋਂ ਦੀ ਪਿੱਛੋਂ ਦੀ ਪਾਣੀ ਸੈਂਟਰ ਛਡਾ ਰਹੀ, ਉਹ ਵੀ ਪਤਾ ਕਿਉਂ ਛਡਾ ਰਹੀ ਹੈ? ਆ ਜਿਹੜੀ ਲੈਂਡ ਐਕਵਾਇਰ ਹੋ ਰਹੀ ਸੀ ਨਾ, ਉਹਨੂੰ ਬੰਦ ਕਰਾਇਆ ਗਿਆ।
ਬੀਇੰਗ ਅ ਕਾਮਨ ਮੈਨ ਤੁਸੀਂ ਇਹ ਮਹਿਸੂਸ ਕਰਦੇ ਹੋ?
ਭਾਜੀ, ਮੈਂ ਪਿੰਡ ਦਾ ਨਹੀਂ ਹੈਗਾ, ਮੈਂ ਲੁਧਿਆਣੇ ਸ਼ਹਿਰ ਦਾ। ਮੈਂ ਇੱਥੇ ਆਇਆ, ਕਿਉਂ ਆਇਆ? ਕਿਉਂਕਿ ਅਸੀਂ ਸਾਡੀ ਜੜ ਮਿੱਟੀ ਨਾਲ ਜੁੜੀ ਹੋਈ ਹੈ। ਸੁਲਤਾਨਪੁਰ ਲੋਧੀ ਪਿੰਡ ਆ ਸਾਡਾ, ਉਹ ਵੀ ਡੁੱਬਿਆ ਪਿਆ ਸਾਰਾ ਕੁਝ। ਅਸੀਂ ਇੱਥੇ ਆਏ ਆ।
ਸ਼ੇਰਾ, ਇੱਕ ਗੱਲ ਦੱਸੀ, ਇੱਕ ਮਿੰਟ, ਇੱਕ ਇੱਕ ਮਿੰਟ ਬਾਈ ਜੀ, ਇੱਕ ਮਿੰਟ। ਤੁਹਾਡੇ ਲੁਧਿਆਣੇ ਕਾਲਾ ਪਾਣੀ ਵੜ ਗਿਆ ਸੀ ਨਾ?
ਪੂਰਾ ਵੜ ਗਿਆ।
ਓਏ ਅੱਗੇ ਨਹੀਂ ਜਾਣਾ, ਇੱਧਰ ਆ ਜਾਓ, ਓਏ ਇੱਧਰ ਆ ਜਾਓ ਯਾਰ,
ਪੂਰਾ ਤੋਂ ਲੁਧਿਆਣੇ ਲੁਧਿਆਣੇ।
ਇੱਧਰ ਆ ਜਾਓ ਸਾਰੇ, ਆਪਾਂ ਉੱਥੇ ਜਾ ਕੇ ਕਰਦੇ ਆਂ।
ਪਿੱਛੇ ਨੂੰ ਹੋ ਜਾਓ, ਪਿੱਛੇ ਹੋ ਜਾਓ।
ਆ ਜਾਓ, ਆ ਜਾਓ।
ਸੋ ਬਿਲਕੁਲ ਇਹ ਬੰਨ ਦੇ ਉੱਤੇ ਜਿਹੜਾ ਹੈਗਾ ਲੋਕਾਂ ਦਾ ਇੱਕ ਹਜੂਮ ਵੀ ਆ ਤੇ ਲੋਕਾਂ ਦਾ
ਉਹ ਯਾਰ ਰੌਲਾ ਤਾਂ ਲੋਕ ਤਾਂ ਖੜਦੇ ਨਹੀਂ ਨਾਲ।
ਕਿੱਲੇ ਜ਼ਮੀਨ ਖੜੀ ਸੀ,
ਰੋਹ ਵੀ ਆ, ਲੋ ਵੀ ਆ।
ਹਾਂਜੀ,
ਸਰਕਾਰ ਆ ਕੇ ਹਫਤਾ ਬੈਠੀ, ਉਹਨਾਂ ਨੂੰ ਕਿਹਾ ਵੀ ਇੱਥੇ ਲਾਓ ਤਾਰ, ਠੋਕਰ ਲਾਓ, ਆਹ ਪੱਥਰ ਲਿਆ ਕੇ ਬਾਹਰ ਰੱਖਦੇ, ਕਿਸੇ ਨੇ ਗੌਰ ਨਹੀਂ ਕੀਤੀ।
ਸਤਨਾਮ ਸਿਆਂ, ਮੈਂ ਪਹਿਲੇ ਦਿਨ ਤੋਂ ਲੈ ਕੇ ਇਸ ਮੁੱਦੇ ਤੇ ਲੜਾਈ ਲੜ ਰਿਹਾ ਵੀ ਇੱਥੇ ਸਿਆਸਤਦਾਨ ਨੇ ਜਿਹੜੇ ਉਹ ਵੋਟਾਂ ਪੱਕੀਆਂ ਕਰਨਗੇ, ਕੋਈ ਬੋਰੀਆਂ ਚੱਕੀ ਫਿਰਦਾ, ਕੋਈ ਪਜਾਮਾ ਲਬੇੜੀ ਫਿਰਦਾ, ਕੋਈ ਬੰਬੂ ਕਾਟ ਲਈ ਫਿਰਦਾ, ਕੋਈ ਰੋਈ ਜਾਂਦਾ, ਕੋਈ ਜੱਫੀਆਂ ਪਾਈ ਜਾਂਦਾ, ਕੋਈ ਬੈਠਾ ਰੋਟੀ ਖਾਈ ਜਾਂਦਾ।
ਸਤਨਾਮ, ਫੇਰ ਇਹਨਾਂ ਨੇ ਕਹਿਣਾ ਤੁਸੀਂ ਡੇਕ ਤੇ ਆ ਜਾਓ, ਪਿੱਛੇ ਆ ਜਾਓ, ਮਾੜਾ ਜਿਹਾ ਹੋ ਜਾਓ ਪਿੱਛੇ। ਫੇਰ ਇਹਨਾਂ ਨੇ ਕਹਿਣਾ ਦੇਖੋ ਜੀ ਇਹ ਕਰਦੇ ਆ।
ਹੁਣ ਪਤਾ ਕੀ ਆ, ਜਦੋਂ ਅਸੀਂ ਇਹ ਗੱਲ ਕਹਿੰਦੇ ਆ ਨਾ ਸਤਨਾਮ, ਲੋਕਾਂ ਨੇ ਕਹਿਣਾ ਜੇ ਕੋਈ ਕਰਦਾ ਸੋਡੇ ਕੀ ਚਲੂਣੇ ਲੜਦੇ ਆ। ਓਏ ਸਾਡੀ ਲੜਾਈ ਪੰਜਾਬ ਦੇ ਲੋਕੋ ਅਸੀਂ ਕਲਪਦੇ ਮਰ ਗਏ, ਇਹ ਨਹੀਂ ਹੈਗੀ। ਸਿਆਸਤਦਾਨਾਂ ਦਾ ਕੰਮ ਬੋਰੀਆਂ ਚੱਕਣਾ ਨਹੀਂ ਹੈ। ਅਸੀਂ ਲੜਾਈ ਲੜਨੀ ਆ ਵੀ ਬੀਬੀਐਮਬੀ ਦੇ ਵਿੱਚ ਪੰਜਾਬ ਨੂੰ ਦੁਬਾਰੇ ਕਿਵੇਂ ਲੈ ਕੇ ਜਾਣਾ। ਅੱਜ ਪੰਜਾਬ ਦਾ ਕੋਈ ਪਾਵਰ ਦਾ, ਕੋਈ ਇਰੀਗੇਸ਼ਨ ਦਾ ਕੋਈ ਮੈਂਬਰ ਹੈਗਾ ਪੰਜਾਬ ਉੱਥੇ? ਬਿਲਕੁਲ ਪੰਜਾਬ ਪਾਸੇ ਕਰ ਦਿੱਤਾ ਗਿਆ। ਲਿਆ ਕੇ ਸੈਂਟਰ ਨੇ ਡੈਮ ਸੇਫਟੀ ਐਕਟ ਬਣਾ ਕੇ ਸਾਰਾ ਕੰਟਰੋਲ ਆਪਣੇ ਹੱਥ 'ਚ ਲੈ ਲਿਆ। ਸਾਡੇ ਹੈੱਡ ਵਰਕਸ, ਸਾਡੇ ਡੈਮ ਦਾ ਕੰਟਰੋਲ ਕਿਹਦੇ ਕੋਲ ਆ? ਸੈਂਟਰ ਕੋਲੇ। ਬੀਬੀਐਮਬੀ ਆਪਣਾ ਕੋਈ ਵੀ ਡਾਟਾ ਨਹੀਂ ਸ਼ੋਅ ਕਰ ਰਹੀ, ਕਿੰਨਾ ਪਾਣੀ ਆਉਂਦਾ, ਕਿੰਨਾ ਪੱਧਰ ਆ, ਕਿੰਨਾ ਛੱਡਿਆ ਜਾ ਰਿਹਾ। ਤਾਂ ਫਿਰ ਇਹ ਮਾਰਨ ਦੀਆਂ ਸਾਜ਼ਿਸ਼ਾਂ ਕਿਉਂ ਨਹੀਂ? ਸਾਡੇ ਅੱਜ ਸਰਕਾਰੀ ਸਰਕਾਰ ਦੇ ਬੰਦਿਆਂ ਨੂੰ, ਸਰਕਾਰ ਦੇ ਮੁੱਖ ਮੰਤਰੀ ਨੂੰ, ਮੌਜੂਦਾ ਸਰਕਾਰ ਨੂੰ, ਸਾਡੇ ਅੱਜ ਬਾਈ ਜਿਹੜੇ ਵਿਰੋਧੀ ਧਿਰ ਦੇ ਲੋਕ ਨੇ ਉਹਨਾਂ ਨੂੰ, ਸਾਡੇ ਅੱਜ ਜਿਹੜੇ ਹੋਰ ਸਿਆਸਤ ਕਰ ਰਹੇ ਨੇ ਉਹਨਾਂ ਨੂੰ, ਸਾਡੇ ਅੱਜ ਜਿਹੜੇ ਵੀ ਪੰਜਾਬ ਦੇ ਲੋਕ ਆ ਤੇ ਉਹਨਾਂ ਨੂੰ, ਤਿੰਨਾਂ ਨੂੰ ਮਿਲ ਕੇ ਲੋਕਾਂ ਦਾ ਲੋਕ ਰੋਹ ਤੇ ਸਿਆਸਤਦਾਨਾਂ ਦੀ ਇੱਕ ਨੀਤੀ ਹੋਣੀ ਚਾਹੀਦੀ ਆ ਵੀ ਜਿਹੜੀ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਕਲੌਜ ਪਾਇਆ ਗਿਆ, ਅਠੱਤਰ ਉਨਾਸੀ ਅੱਸੀ ਧਾਰਾ ਪਾਈ ਗਈ ਹੈ, ਉਹ ਅਠੱਤਰ ਉਨਾਸੀ ਅੱਸੀ ਧਾਰਾ ਸਾਡੀ ਪੰਜਾਬ ਦੇ ਨੂੰ ਸਾਰਾ ਵੜਤੀ।
ਕਿਸੇ ਵੀ ਸਟੇਟ ਦਾ ਜਦੋਂ ਪਾਣੀਆਂ ਦੀ ਵੰਡ ਹੋਈ ਹੈ, ਕਾਵੇਰੀ ਨਦੀ ਦੀ ਵੰਡ ਹੋਈ, ਕਰਨਾਟਕਾ ਨੇ ਬਹੁਤ ਕੇਸ ਚੱਲੇ ਕਰਨਾਟਕਾ ਦੇ ਲਈ, ਸੁਪਰੀਮ ਕੋਰਟ ਤੱਕ ਕੇਸ ਚੱਲੇ, ਹਾਈ ਕੋਰਟਾਂ ਤੱਕ ਗਏ, ਬੜੇ ਟ੍ਰਿਬਿਊਨਲ ਬਣੇ। ਕਰਨਾਟਕਾ ਨੇ ਲਵੇ ਨਹੀਂ ਲੱਗਣ ਦਿੱਤਾ ਅਗਲਿਆਂ ਨੂੰ, ਇੱਕ ਬੂੰਦ ਪਾਣੀ ਨਹੀਂ ਦਿੱਤੀ। ਕਿਸੇ ਸਟੇਟ ਦੀ ਪਾਣੀ ਦੀ ਵੰਡ ਦੇ ਵਿੱਚ ਇਹ ਕਲੌਜ ਨਹੀਂ ਹੈਗੇ, ਧਾਰਾਵਾਂ ਨਹੀਂ ਹੈਗੀਆਂ ਜਿਹੜੀਆਂ ਅਠੱਤਰ, ਉਨਾਸੀ, ਅੱਸੀ ਦੇ ਪੰਜਾਬ ਲਈ ਸਪੈਸ਼ਲ ਕਿਉਂ ਪਾਈਆਂ ਗਈਆਂ? ਜਿਹੜੇ ਦਗੜ ਦੱਲੇ ਹਲੇ ਕਹਿੰਦੇ ਕਿ ਪੰਜਾਬ ਨੂੰ ਤਕਲੀਫ ਹੀ ਆ, ਪੰਜਾਬ ਨੂੰ ਤਕਲੀਫ ਆਹ ਹੈ। ਅੱਜ ਸੈਂਟਰ ਦੇ ਏਜੰਡੇ ਤੇ ਨਹੀਂ ਹੈਗਾ ਪੰਜਾਬ। ਅਠੱਤਰ ਉਨਾਸੀ ਦੇ ਵਿੱਚ ਜਿਹੜੀ ਧਾਰਾ ਅਠੱਤਰ ਹੈ, ਉਹਦੇ ਖਿਲਾਫ ਪਟੀਸ਼ਨ ਪਾਈ ਗਈ। ਇੰਦਰਾ ਆਈ, ਇੰਦਰਾ ਨੇ ਦਰਬਾਰਾ ਸਿੰਘ ਨੂੰ ਬੁਲਾਇਆ ਵੀ ਕੁਰਸੀ ਬਚਾਉਣੀ ਹੈ ਕਿ ਪੰਜਾਬ ਬਚਾਉਣਾ? ਉਹ ਕਹਿੰਦਾ ਕੁਰਸੀ ਬਖਸ਼ ਦਿਓ, ਪੰਜਾਬ ਜਾਵੇ ਢੱਠੇ ਖੂਹ 'ਚ। ਉਹਨੇ ਨਾਲ ਹੀ ਨਾਲ ਉਹ ਪਟੀਸ਼ਨ ਵਾਪਸ ਲੈ ਲਈ। ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਆ ਕੇ ਉਹੀ ਪਟੀਸ਼ਨ ਦੁਬਾਰਾ ਪਾਈ ਗਈ ਤਾਂ ਉੱਥੇ ਇਹ ਕਹਿ ਕੇ ਅਦਾਲਤ ਨੇ ਉਹ ਰੱਦ ਕਰਤੀ ਪਟੀਸ਼ਨ ਵੀ ਇਹ ਪਟੀਸ਼ਨ ਥੋੜੀ ਪੈ ਚੁੱਕੀ, ਦੁਬਾਰਾ ਨਹੀਂ ਪਾ ਸਕਦੇ। ਹੁਣ ਕਰਨ ਦੀ ਕੀ ਲੋੜ ਹੈ? ਧਾਰਾ ਉਨਾਸੀ ਤੇ ਧਾਰਾ ਅੱਸੀ, ਇਹਦੇ ਖਿਲਾਫ ਸਾਨੂੰ ਜਿਹੜੀ ਗੈਰ ਸੰਵਿਧਾਨਕ ਹੈ, ਇਹਦੇ ਖਿਲਾਫ ਸਾਡੀਆਂ ਸਰਕਾਰਾਂ ਨੂੰ ਤੇ ਲੋਕਾਂ ਨੂੰ ਮਿਲ ਕੇ ਇਹ ਗੈਰ ਸੰਵਿਧਾਨਕ ਹੈ, ਇਹਦੇ ਖਿਲਾਫ ਲੜਨਾ ਚਾਹੀਦਾ। ਜਿਹੜੀ ਗੱਲ ਕਰਨੀ ਆਪਾਂ ਕਹਿੰਦੇ ਡੈਮਾਂ ਦਾ ਪ੍ਰਬੰਧ ਫਲਾਨਾ, ਬੀਬੀਐਮਬੀ ਦਾ ਪ੍ਰਬੰਧ, ਉਹ ਪੰਜਾਬ ਦੇ ਲੋਕੋ, ਪੰਜਾਬ ਕੋਲੇ ਇੱਕ ਨਹਿਰ ਕੱਢਣ ਦਾ ਅਧਿਕਾਰ ਨਹੀਂ। ਜੇ ਨਹਿਰ ਬਣਾਉਣੀ ਹੈ ਨਾ ਪੰਜਾਬ ਨੇ ਕਦੇ ਨਹਿਰ ਕੱਢਣੀ ਹੈ, ਉਹ ਵੀ ਤੁਹਾਨੂੰ ਸੈਂਟਰ ਤੋਂ ਮਨਜ਼ੂਰੀ ਲੈਣੀ ਪਊ।
ਮੁੱਖ ਮੰਤਰੀ ਸਾਹਿਬ ਤਾਂ ਆਪਣੇ ਨਾਂ ਤੇ ਕਹਿੰਦੇ ਸਰਵੇ ਕਰਾਏ ਹੋਏ ਮਾਲਵਾ ਨਹਿਰ ਉਧਰ ਤੇ ਦਸ਼ਮੇਸ਼ ਕਲਾਨ।
ਲੱਖ ਕਰਾਈ ਜਾਣ, ਲੱਖ ਕਰਾਈ ਜਾਣ। ਇਹ ਇਹ ਉਹ ਤੁਸੀਂ ਚੱਕ ਕੇ ਪੜੋਗੇ ਨਾ ਪੰਜਾਬ ਪੁਨਰਗਠਨ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੱਥੇ ਕਿੱਥੇ ਪੰਜਾਬ ਦੇ ਹਾਲਾਤ ਕਿਵੇਂ ਕਿਵੇਂ, ਪੰਜਾਬ ਨਾਲ ਕੀ ਕੀਤਾ ਗਿਆ। ਤਾਂ ਅੱਜ ਲੜਾਈ, ਅੱਛਾ ਦੂਜੀ ਗੱਲ ਆਪਾਂ ਇੱਕ ਹੋਰ ਕਰਦੇ ਹਾਂ ਸਤਨਾਮ, ਹਿਮਾਚਲ ਵੀ ਰੁੜਿਆ, ਉੱਤਰਾਖੰਡ ਵੀ ਰੁੜਿਆ, ਜੰਮੂ ਕਸ਼ਮੀਰ ਵੀ ਰੁੜਿਆ, ਪੰਜਾਬ ਤਾਂ ਰੁੜੇ ਰੁੜਿਆ, ਲਹਿੰਦਾ ਵੀ ਰੁੜਿਆ, ਚੜ੍ਹਦਾ ਵੀ ਰੁੜਿਆ। ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਇੱਥੇ ਜਿਹੜਾ ਆਪਾਂ ਕਹਿੰਦੇ ਕਲਾਈਮੇਟ ਚੇਂਜ ਆ ਗਿਆ ਜੀ, ਵਾਤਾਵਰਨ 'ਚ ਇੰਨੀਆਂ ਗੜਬੜਾਂ ਹੋ ਗਈਆਂ, ਉਹਦਾ ਕਿਉਂ ਹੋਇਆ? ਕਿੰਨੇ ਰੁੱਖ ਵੱਢ ਦਿੱਤੇ ਗਏ ਯਾਰ, ਕਿੰਨੇ ਪਹਾੜ ਵੱਢੇ, ਵਿੱਚੋਂ ਦੀ ਚੀਰ ਕੇ ਰੇਲ ਦੀਆਂ ਲੀਹਾਂ ਕੱਢਤੀਆਂ, ਸੜਕਾਂ ਕੱਢਤੀਆਂ, ਪਹਾੜ ਬੋਦੇ ਬਣਾਤੇ, ਸਾਰੇ ਉਹ ਪਹਾੜ ਵੀ ਰੁੜ ਗਏ। ਆਹ ਦੇਖੋ ਕਿੰਨੀ ਲੱਕੜ ਆ ਰਹੀ ਹੈ ਦਰਿਆਵਾਂ 'ਚ, ਕਿੰਨੀ ਲੱਕੜ ਆਈ ਹੈ ਹਿਮਾਚਲ ਤੋਂ ਤੁਰ ਕੇ, ਜਿਹੜੀ ਗੈਰ ਕਾਨੂੰਨੀ ਲੱਕੜ ਵੱਢੀ ਗਈ ਹੈ। ਇਹਦੇ ਬਾਰੇ ਕੋਈ ਮੁੱਦਾ ਅਸੀਂ ਉਠਾਵਾਂਗੇ? ਦੁਨੀਆ ਭਰ ਦੇ ਵਿੱਚ ਅੱਜ ਤੁਸੀਂ ਦੇਖੋ ਵੀ ਇਹ ਡਿਬੇਟ ਚੱਲ ਰਹੀ ਹੈ, ਬਹਿਸਾਂ ਹੋ ਰਹੀਆਂ ਵੀ ਡੈਮ ਢਾਉਣੇ ਚਾਹੀਦੇ, ਡੈਮ ਬੰਦ ਕਰਨੇ ਚਾਹੀਦੇ ਆ। ਅਮਰੀਕਾ ਵਰਗੇ ਕਈ ਮੁਲਕਾਂ 'ਚ ਡੈਮ ਢਾਏ ਵੀ ਗਏ ਆ ਕਈ। ਚੀਨ ਨੇ ਕਿੱਡੇ ਵੱਡੇ ਡੈਮ ਬਣਾਤੇ, ਕਹਿੰਦੇ ਧਰਤੀ ਦੀ ਗਤੀ ਘਟਾਤੀ, ਜਿਹੜੇ ਚੀਨ ਦੇ ਬਣਾਏ ਹੋਏ ਡੈਮ ਆ, ਇੰਨਾ ਭਾਰ ਬਣਾਤਾ ਉਹਨੇ ਧਰਤੀ ਦੇ ਇੱਕ ਪਾਸੇ ਦੇ ਉੱਤੇ। ਇਹਦੇ ਬਾਰੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਇੱਥੇ ਸਾਡੇ ਲੋਕ ਲੀਡਰ ਲਾ ਬੱਲੇ ਬੱਲੇ ਬਾਦਲ ਆ ਗਿਆ, ਪੰਜ ਲੱਖ ਦੇ ਗਿਆ, ਚੰਨੀ ਸਾਹਿਬ ਆ ਗਏ ਬੋਰੀਆਂ ਚੱਕੀ ਫਿਰਦੇ ਆ, ਲੈ ਬਾਜਵਾ ਆ ਗਿਆ ਬੰਬੂ ਕਾਟ ਲੈ ਕੇ ਆ ਗਿਆ। ਯਾਰ ਹੱਦ ਹੋ ਗਈ ਤੁਹਾਡੀ ਯਾਰ।
ਆਹੀ ਦਿਖਾਵਾ ਵਾ ਸਾਰੇ ਬਸ, ਇਹੀ ਦਿਖਾਵਾ।
ਹੈ ਇੱਥੇ ਇੱਥੇ ਇਹ ਬਾਹਲਿਆਂ ਨੂੰ ਮੇਰੀਆਂ ਗੱਲਾਂ ਚ ਰੂਏ ਲੜਨਗੇ, ਕਿਉਂਕਿ ਸਾਰੇ ਪਾਰਟੀਆਂ ਨਾਲ ਜੁੜੇ ਹੋਏ ਲੋਕ ਐ। ਇਹ ਪਾਰਟੀਆਂ ਨਾਲ, ਇਹ ਪੰਜਾਬ ਨਾਲ ਨਹੀਂ ਹੈਗੇ। ਜਿੰਨਾ ਚਿਰ ਇਹ ਪੰਜਾਬ ਨਾਲ ਨਹੀਂ ਹੁੰਦੇ, ਜਿੰਨਾ ਅੱਜ ਨਾਲ ਹੈ, ਅੱਜ ਨਾਲ ਹੈ, ਜਿੱਦੇ ਲੋੜ ਆ ਉਦੇ ਨਹੀਂ ਨਾਲ ਹੁੰਦੇ।
ਅੱਜ ਇਹ ਸਾਰੇ ਪੰਜਾਬ ਨਾਲ ਆ, ਅੱਜ ਨਾਲ ਆ।
ਕੱਲ ਰਹੋਗੇ?
ਹਾਂਜੀ,
ਲੰਮੀ ਲੜਾਈ,
ਹਾਂ, ਨਾਲ ਹੀ ਆ ਜੀ।
ਨਾਲ ਆਈ
ਲੰਮੀ ਲੜਾਈ, ਲੰਮੀ ਲੜਾਈ 'ਚ ਨਹੀਂ ਬਾਈ ਨਾਲ ਹੁੰਦੇ ਪੰਜਾਬ ਦੇ ਖੜਦੇ, ਥੋੜੇ ਖੜਦੇ ਆ, ਮੈਂ ਨਹੀਂ ਕਹਿੰਦਾ ਸਾਰੇ ਮਾੜੇ ਆ, ਕੁਝ ਪਰਸੈਂਟ ਖੜਦੇ ਆ।
ਵੀਰੇ, ਪੰਜਾਬ ਦੇ ਮੁੱਦਿਆਂ ਤੇ ਬੋਲਦੇ ਹੀ ਨਹੀਂ ਕੋਈ।
ਪਰ ਅਸਲ ਮੁੱਦਿਆਂ ਲਈ ਲੜਨ ਦੀ ਲੋੜ ਹੈ। ਹੁਣ ਇਹ ਕਈਆਂ ਨੂੰ ਗੁੱਸਾ ਕਰਨਗੇ, ਮੈਂ ਪੰਜੇ ਉਂਗਲਾਂ ਨੇ ਇੱਕੋ ਕਹਿੰਦਾ ਇੱਕੋ ਜਿਹੀਆਂ। ਸਿਆਸੀ ਬੰਦੇ ਵੋਟਾਂ ਪੱਕੀਆਂ ਕਰ ਰਹੇ ਆ ਹੜ੍ਹਾਂ ਦੇ ਉੱਤੇ, ਐਨ ਜੀ ਓ ਪੈਸਾ ਇਕੱਠੇ ਕਰ ਰਹੇ ਆ।
ਹਾਂਜੀ, ਬਿਲਕੁਲ ਜੀ।
ਤੇ ਜਿਹੜੇ ਆਹ ਤੇਰੇ ਦੂਜੇ ਤੀਜੇ ਆਹ ਯੂਟਿਊਬਰ ਬਲੌਗਰ, ਇਹ ਆਪਣੇ ਪੇਜ ਖੜੇ ਕਰ ਰਹੇ ਆ।
ਪੇਜ ਇਕੱਠੇ ਕਰ ਰਹੇ ਆ।
ਜਿਹੜੇ ਆਮ ਲੋਕ ਨੇ, ਜਿਹੜੇ ਆ ਮਾਤਰ ਤੈਨੂੰ ਤੁਰੇ ਫਿਰਦੇ ਹਜ਼ਾਰਾਂ ਦੀ ਗਿਣਤੀ ਵਿਚਾਰੇ, ਜਿਹੜੇ ਇੱਥੇ ਇਹਨਾਂ ਨੂੰ ਅੱਜ ਆਹ ਬਾਈ ਖੜੇ ਆ, ਇਹਨਾਂ ਨੇ ਕੱਲ ਗੱਟੇ ਲਾਏ ਇੱਥੇ ਆ ਕੇ, ਕੱਲ ਦਾ ਇੱਥੋਂ ਪਾਣੀ ਇੱਧਰ ਧੱਕੀ ਤੁਰਿਆ ਆਉਂਦਾ।
ਵੀਰੇ, ਦਸ ਦਿਨ ਹੋ ਗਏ, ਬੁਰਾ ਹਾਲ ਆ ਇੱਥੇ, ਦਸ
ਇਹ ਇਹ
ਪ੍ਰਸ਼ਾਸਨ ਕਹਿੰਦਾ ਤਮਾਸ਼ਬੀਨ ਵੀ ਇੱਥੇ, ਤਮਾਸ਼ਬੀਨ ਵੀ ਹੈਗੇ ਬਾਈ?
ਦਿਨ ਹੋ ਗਏ। ਪ੍ਰਸ਼ਾਸਨ ਤਾਂ ਆਈ ਕੱਲ, ਕੋਈ ਨਹੀਂ ਹੈਗਾ ਇੱਥੇ।
ਨਹੀਂ, ਤਮਾਸ਼ਬੀਨ ਹੈਗੇ ਉਰੇ ਵੈਸੇ?
ਬਾਈ
ਡੀਸੀ ਆਇਆ ਉੱਥੇ, ਮੇਰੀ ਗੱਲ ਸੁਣੋ, ਡੀਸੀ ਆਇਆ ਇੱਥੇ ਕੰਮ ਦਾ ਕੀ ਕਰਨੇ ਆ?
ਇਹ ਨਾ
ਉਹ ਪੁਲਿਸ ਵਾਲੇ ਡੀਸੀ ਨੂੰ ਸਾਂਭਣ ਦੇ ਲੱਗੇ ਆ, ਹੋਰ ਕੁਝ ਨਹੀਂ।
ਬਾਈ ਇੱਕ ਮਿੰਟ ਸਤਨਾਮ, ਤੂੰ ਇੱਕ ਜਿਹੜੀ ਆਪਾਂ ਗੱਲ ਕਰਦੇ ਆ, ਇਹ ਲੋਕ ਵਿਚਾਰੇ ਕਿਸੇ ਤਸਵੀਰ ਚ ਆਉਣਗੇ? ਨਹੀਂ ਆਉਣੇ ਨਾ। ਮੇਰੇ ਵਰਗੇ ਨੇ ਚੈਨਲ ਤੇ ਇੱਥੇ ਕਰਾ ਕੇ ਫੋਟੋਆਂ ਬੋਲ ਕੇ ਗੱਡੀ 'ਚ ਬਹਿ ਕੇ ਉੱਡ ਜਾਣਾ, ਇੱਥੇ ਖੜਨ ਵਾਲਾ ਕੌਣ ਆ? ਮੇਰਾ ਕਹਿਣ ਦਾ ਭਾਵ ਆ, ਮੈਂ ਨਹੀਂ ਕਹਿਣਾ ਸਾਰੇ ਸਾਰੇ ਮਾੜੇ ਆ, ਪਰ ਲੋਕੋ ਇਹ ਇਹ ਮੁੱਦਾ ਨਹੀਂ ਆ ਪੰਜਾਬ ਦਾ। ਤੁਹਾਡੇ ਹੜ੍ਹ ਤੁਹਾਨੂੰ ਉੱਨੀ 'ਚ ਵੀ ਮਾਰ ਗਏ, ਤੇਈ 'ਚ ਵੀ ਮਾਰ ਗਏ, ਪੱਚੀ 'ਚ ਤੁਹਾਨੂੰ ਫੇਰ ਮਾਰੀ ਜਾਂਦੇ ਆ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ 'ਚ ਫੇਰ ਖੜੇ ਆ। ਸਾਡੇ ਸਿਰ ਤੇ ਖੜੀ ਆ ਮੌਤ, ਇਹ ਕੂਕਦੀ ਆ। ਜੇ ਤੁਸੀਂ ਭੁੱਲ ਹੁਣ ਆਹ ਯਾਰ ਵੀਹ ਵੀਹ ਫੁੱਟ ਦੀਆਂ ਉੱਚੀਆਂ ਸੜਕਾਂ ਕੱਢਤੀਆਂ। ਮੇਰੀ ਇੱਕ ਨੈਸ਼ਨਲ ਹਾਈਵੇ ਅਥਾਰਟੀ ਦੇ ਉੱਚ ਅਧਿਕਾਰੀ ਨਾਲ ਗੱਲ ਹੋਈ, ਮੇਰੇ ਪਿੰਡ ਵੀ ਦੋ ਸੜਕਾਂ ਨਿਕਲੀਆਂ। ਮੈਂ ਯਾਰ ਇੰਨੀਆਂ ਉੱਚੀਆਂ ਕਿਉਂ ਬਣਾਈਆਂ, ਇਹਦਾ ਕਾਰਨ ਕੀ? ਕਹਿੰਦਾ ਇਹ ਪੱਧਰ ਚੈੱਕ ਕੀਤਾ ਵੀ ਇਸ ਲੈਵਲ ਤੱਕ ਹੜ੍ਹਾਂ ਦਾ ਪਾਣੀ ਉਹ ਤਿੰਨ ਫੁੱਟ ਉੱਚੀਆਂ ਬਣਾਈਆਂ। ਲੈ ਪਿੰਡ ਡੁੱਬ ਜਾਣ, ਸ਼ਹਿਰ ਡੁੱਬ ਜਾਣ, ਸੜਕਾਂ ਹੀ ਡੁੱਬਣੀਆਂ ਚਾਹੀਦੀਆਂ। ਅੱਗੇ ਜੀਟੀ ਰੋਡ ਦੇ ਉੱਤੋਂ ਦੀ ਪਾਣੀ ਕ੍ਰਾਸ ਕਰਦਾ, ਹੁਣ ਇੰਨੀਆਂ ਸੜਕਾਂ ਬਣਤੀਆਂ, ਮੂਹਰੇ ਕੰਧਾਂ ਕੱਢਤੀਆਂ, ਐਡੀਆਂ ਐਡੀਆਂ ਵਿੱਚ ਪੁਲੀਆਂ ਰੱਖਤੀਆਂ, ਉਹ ਗਾਰ ਨਾਲ ਭਰੀਆਂ ਜਾਂਦੀਆਂ। ਜਿੱਦੇ ਕਦੇ ਪਾਣੀ ਯਕਦਮ ਮਗਰੋਂ ਇੱਕਦਮ ਆਈਂ ਆ ਗਿਆ, ਜਿਵੇਂ ਅਠਾਸੀ ਚ ਕਹਿੰਦੇ ਬਣਾ ਤੁਸੀਂ ਛੱਡਤਾ ਸੀਗਾ, ਜੇ ਐਂ ਛੱਡਤਾ ਕਦੇ ਲੋਕਾਂ ਨੂੰ ਚੂਹਿਆਂ ਵਾਂਗੂ ਵਿੱਚ ਹੀ ਪਿਆ ਨੂੰ ਦੱਬ ਦੂ।
ਮੌਕਾ ਨਹੀਂ ਮਿਲਣਾ ਨਿਕਲਣ ਦਾ।
ਤਾਂ ਇਸ ਕਰਕੇ ਬਾਈ ਜਿਹੜੇ ਮੁੱਦਿਆਂ ਦੇ ਅੱਜ ਸਾਨੂੰ ਲੜਨ ਦੀ ਸਤਨਾਮ ਸਿਆਂ ਲੋੜ ਹੈ। ਇੱਕ ਮੈਂ ਬੇਨਤੀ ਹੋਰ ਕਰਦਾ, ਮੈਨੂੰ ਬਹੁਤ ਬੰਦਿਆਂ ਦੇ ਫੋਨ ਆਉਂਦੇ ਆ, ਬਾਈ ਦੋ ਲੱਖ ਰੁਪਈਆ ਭੇਜਣਾ, ਬਾਈ ਚਾਰ ਭੇਜਣਾ, ਬਾਈ ਪੰਜਾਹ ਲੱਖ ਇਕੱਠਾ ਕਰੀ ਬੈਠੇ ਆ। ਮੈਂ ਕਿਹਾ ਨਾ ਤਾਂ ਮੇਰੀ ਕੋਈ ਐਨ ਜੀ ਓ ਆ, ਨਾ ਮੈਂ ਇਹੋ ਜਿਹੇ ਕੰਮ ਵਾਲਾ, ਕੋਲਿਆਂ ਦੀ ਦਲਾਲੀ ਮੂੰਹ ਕਾਲਾ, ਤੇ ਨਾ ਅਸੀਂ ਕੰਮ 'ਚ ਪੈਣਾ।
ਤੁਸੀਂ ਨਹੀਂ ਲਏ, ਹੋਰ ਲੁਟੇਰੇ ਬਥੇਰੇ ਬੈਠੇ ਹੁੰਦੇ ਆ।
ਨਾ ਨਾ ਸੁਣਦਾ ਮੈਂ ਬਾਈ, ਸੁਣਦਾ। ਅੱਛਾ ਫਿਰ ਕਰਨਗੇ ਬਾਈ ਫਲਾਨੇ ਨੂੰ ਭੇਜ ਦਗੇ, ਢਿਮਕੇ ਨੂੰ ਭੇਜ ਦਗੇ। ਥੋੜ੍ਹੇ 'ਚ ਦਰਦ ਹੈ, ਹਮਦਰਦੀ ਹੈ ਪੰਜਾਬ ਲਈ, ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਪਰ ਆਪਦੀ ਉੱਨ ਨਾ ਲਹਾਓ। ਜਿਹਨੇ ਭੇਜਣਾ ਕੁਛ ਪੰਜਾਬ ਨੂੰ, ਮੈਂ ਸਿੱਧਾ ਕਹਿਣਾ, ਇੱਥੇ ਆਪਦੇ ਪਿੰਡਾਂ ਦੀਆਂ ਟੀਮਾਂ ਬਣਾ ਕੇ ਭੇਜੋ, ਮੁੰਡਿਆਂ ਨੂੰ ਕਹੋ ਵੀ ਜਾਓ ਡੇਰਾ ਬਾਬਾ ਨਾਨਕ, ਰਮਦਾਸ ਜਾਓ, ਅਜਨਾਲੇ ਵਾਲੇ ਪਾਸੇ ਜਾਓ, ਜਾਓ ਰੋਪੜ ਵਾਲੇ ਪਾਸੇ ਜਾਓ, ਫਾਜ਼ਿਲਕਾ ਅਬੋਹਰ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ, ਸਰਹਿੰਦ ਵਾਲੇ ਬਾਰਡਰ 'ਤੇ ਜਾਓ, ਇਕੱਲੇ ਇਕੱਲੇ ਪਿੰਡ 'ਚ ਜਾ ਕੇ ਅੱਜ ਤੋਂ ਮਹੀਨੇ ਬਾਅਦ, ਹਲੇ ਨਹੀਂ, ਹਲੇ ਤਾਂ ਰਾਸ਼ਨ ਹੀ ਲੋਕਾਂ ਨੇ ਗਾਲਤਾ ਸਿਰ ਸਿੱਟ ਯਾਰ, ਹਟਦੇ ਨਹੀਂ ਲੋਕ, ਟਰਾਲੀਆਂ ਭਰੀ ਫਿਰ ਤੁਰੇ ਆਉਂਦੇ ਆ। ਵੀ ਰੱਬ ਦਾ ਵਾਸਤਾ ਹਲੇ ਉੱਥੇ ਨਹੀਂ ਲੋੜ ਹੈਗੀ, ਨਾ ਲੈ ਕੇ ਜਾਓ, ਪਰ ਨਹੀਂ ਹਟਦੇ। ਫੋਨ ਕਰਨਗੇ ਬਾਈ ਅਸੀਂ ਤਾਂ ਪਹੁੰਚ ਗਏ, ਕਿੱਥੇ ਜੇ ਪਹੁੰਚ ਗਏ? ਮਹਾ ਭਲੋ ਮਾਨਸੋ, ਹਲੇ ਇੱਥੇ ਲੋੜ ਨਹੀਂ ਹੈਗੀ, ਲੋੜ ਪੈਣੀ ਆ ਤਾਂ ਮੀਂਹ ਪਾਣੀ ਲੈ ਗਿਆ, ਐਡੀ ਐਡੀ ਬਰੇਤੀ ਚੜ੍ਹ ਗਈ ਬਾਈ ਵਿੱਚ, ਉਹਦੇ ਲਈ ਕਰਾਹਾਂ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਤੇਲ ਦੀ ਲੋੜ ਹੈ। ਲੋਕਾਂ ਦੀਆਂ ਮੋਟਰਾਂ ਫਸ ਗਈਆਂ ਵਿੱਚ, ਗਾਰ ਖਤਮ ਹੋ ਗਏ, ਬੋਰ ਲੋਕਾਂ ਦੇ ਘਰ ਢਹਿ ਗਏ, ਪਸ਼ੂ ਮਰ ਗਏ, ਫਸਲਾਂ ਰੁੜ ਗਈਆਂ, ਉਦੋਂ ਲੋੜ ਆ ਲੋਕਾਂ ਦੀ, ਉਦੋਂ ਬਾਂਹ ਫੜਿਓ। ਤੇ ਬਾਹਰਲਿਆਂ ਨੂੰ ਮੈਂ ਫੇਰ ਅਪੀਲ ਕਰਦਾ, ਜਦੋਂ ਤੁਹਾਡੀ ਮਰਜ਼ੀ ਆ ਉਹਨਾਂ ਲਹਾਉਣੀਆਂ ਲਹਾਈ ਜਾਇਓ, ਦੇ ਦਿਓ ਜਿਹਨੂੰ ਮਰਜ਼ੀ ਦੇਣੇ ਆ, ਹੜ੍ਹ ਜਿਹੜਾ ਤੁਸੀਂ ਹੁੰਦੇ ਨਹੀਂ, ਕਿਸੇ ਤੋਂ ਆਖੇ ਤੁਸੀਂ ਲੱਗਣਾ ਨਹੀਂ ਹੁੰਦਾ। ਪਰ ਮੈਂ ਕਹਿੰਦਾ ਆਪਦੇ ਪਿੰਡ ਦੀ ਟੀਮ ਤੋਂ ਬਿਨਾਂ, ਆਪਦੇ ਪਿੰਡ ਦੇ ਬੰਦਿਆਂ ਤੋਂ ਬਿਨਾਂ ਸਿੱਧਾ ਪੈਸਾ ਉਹਨਾਂ ਲੋਕਾਂ ਤੱਕ ਪਹੁੰਚਾਓ, ਉਹਨਾਂ ਪਿੰਡਾਂ 'ਚ ਵੀ ਇਸ ਬੰਦੇ ਦੀ ਬਈ ਦੋ ਕਿੱਲੇ ਡੁੱਬੀ ਆ, ਇਹਦਾ ਬੋਰ ਡੁੱਬ ਗਿਆ, ਇਹਦਾ ਘਰ ਟੁੱਟ ਗਿਆ, ਇਹਦੇ ਇੰਨੇ ਪਸ਼ੂ ਰੁੜ ਗਏ। ਹੁਣ ਕਈ ਬੰਦੇ ਹੀ ਕਰਦੇ ਆ, ਮਰਿਆ ਤਾਂ ਇੱਕ ਅੱਧਾ ਪਸ਼ੂ ਹੁੰਦਾ, ਮੇਰੇ ਪੱਚੀ ਮਰ ਗਏ ਜੀ।
ਇਦਾਂ ਹੀ ਆ ਜੀ,
ਇਹ ਵੀ ਕੰਮ ਚੱਲਣਾ ਹੈ, ਕਈਆਂ ਕੋਲ ਤਾਂ ਵੀਹ ਲੱਖ ਪਹੁੰਚ ਜੂ, ਕਈਆਂ ਕੋਲ ਵੀਹ ਸੌ ਨਹੀਂ ਪਹੁੰਚਣਾ।
ਚੱਲਣਾ ਹੀ ਚੱਲਣਾ।
ਹੁਣ ਇੱਕ ਹੋਰ ਸੁਣ ਲਾ, ਕਈ ਹੁਣ ਜਿਹੜੇ ਆ ਮੈਂ ਦੇਖ ਰਿਹਾ ਯੂਟਿਊਬਰ ਵਗੈਰਾ ਤੇ ਹੋਰ ਦੂਜੇ ਤੀਜੇ, ਪਤਾ ਕੀ ਕਰ ਰਹੇ ਆ? ਇਹ ਕਹਿ ਰਹੇ ਆ ਇੱਕ ਨਾ ਉਹ ਪਾ ਕੇ ਕਿਸੇ ਤਸਵੀਰ ਪਾ ਕੇ ਜਾਂ ਕੋਈ ਪਾ ਦਿੰਦੇ ਆ ਕਿਸੇ ਘਰ ਦੀ ਫੋਟੋ, ਨਹੀਂ ਨਹੀਂ ਉਹ ਉਹ ਪਾ ਦਿੰਦੇ ਆ, ਅਕਾਊਂਟ ਪਾ ਦਿੰਦੇ ਆ, ਫਲਾਣੇ ਘਰ ਦਾ ਅਕਾਊਂਟ ਆ। ਜਿਹੜਾ ਉਹ ਅਕਾਊਂਟ ਵਗ ਗਿਆ, ਦਸ ਹਜ਼ਾਰ ਮੈਂ ਪਾਤਾ, ਦਸ ਹਜ਼ਾਰ ਤੂੰ ਪਾਤਾ, ਦਸ ਹਜ਼ਾਰ ਇਹਨੇ ਪਾਤਾ, ਕਿਸੇ ਨੂੰ ਕੀ ਪਤਾ ਵੀ ਕਿੰਨੇ ਪੈਸੇ ਉਹਦੇ ਕੋਲ ਪਹੁੰਚ ਗਏ। ਇਹ ਕੋਲੇ ਪੰਜਾਹ ਲੱਖ ਪਹੁੰਚ ਜੂ, ਇਹ ਕੋਲੇ ਪੰਜ ਸੌ ਵੀ ਨਹੀਂ ਪਹੁੰਚਣਾ। ਆਹ ਕੰਮ ਵੀ ਨਾ ਕਰੋ, ਜਿਹਨੇ ਦੇਣਾ ਯਾਰ ਘਰੇ ਜਾ ਕੇ ਦੇ ਕੇ ਆਓ। ਦੂਜੀ ਗੱਲ ਇੱਕ ਹੋਰ ਕਬਾਇਤ ਸ਼ੁਰੂ ਹੋ ਗਈ, ਸੁਣ ਲਾ ਧਿਆਨ ਨਾਲ। ਆਪਣੇ ਆਪ ਨੂੰ ਅੱਜ ਕੱਲ੍ਹ ਸਿਆਣੇ ਵਾਲੇ ਬਣੇ ਹੋਏ ਨਾ ਪੱਤਰਕਾਰ ਵੀ ਕਈ ਸਿਆਣੇ ਆ। ਇਹ ਕਹਿੰਦੇ ਜੀ, ਕਹਿੰਦੇ ਜੇ ਹੁਣ ਇਹ ਬੀਬੀਐਮਬੀ ਦਾ ਬਿਆਨ ਹੈ, ਬੀਬੀਐਮਬੀ ਗੁੰਮਰਾਹ ਕਰ ਰਹੀ ਹੈ। ਕਹਿੰਦੇ ਨਾ ਜੇ ਹਰਿਆਣੇ ਨੂੰ ਪੰਤਾਲੀ ਸੌ ਕਿਊਸਕ ਪਾਣੀ ਛੱਡਿਆ ਹੁੰਦਾ ਤਾਂ ਹੜ੍ਹ ਨਹੀਂ ਸੀ ਆਉਣੇ। ਉਹ ਪੰਤਾਲੀ ਸੌ ਕਿਊਸਕ ਪਾਣੀ ਇੰਨਾ ਕੁ ਹੈ ਵੀ ਜੇ ਇੱਕ ਖਾਲ 'ਚ ਖੜ ਕੇ ਜਵਾਕ ਮੂਤ ਦੇ, ਖਾਲ ਨੂੰ ਫਰਕ ਪੈ ਜੂ?
ਨਹੀਂ ਪੈਣਾ।
ਆ ਲੱਖਾਂ ਕਿਊਸਕ ਨੂੰ ਪੰਤਾਲੀ ਸੌ ਕਿਊਸਕ ਦਾ ਇੰਨਾ ਕੁ ਹਿਸਾਬ ਕਿਤਾਬ ਹੈ। ਤੇ ਇਹ ਕਹਿੰਦੇ ਨਹੀਂ ਨਹੀਂ ਜੇ ਹਰਿਆਣੇ ਨੂੰ ਪਾਣੀ ਦਿੱਤਾ ਹੁੰਦਾ ਤਾਂ ਇਹ ਹੜ੍ਹ ਨਹੀਂ ਸੀ ਆਉਣੇ। ਇਹ ਅਸਲ ਦੇ ਵਿੱਚ ਕੀ ਹੋ ਰਿਹਾ? ਅਸਲ ਦੇ ਵਿੱਚ ਜਿਹੜੀਆਂ ਇਹ ਡਰਾਮੇ ਰਚੇ ਜਾ ਰਹੇ ਆ ਵੀ ਹਰਿਆਣੇ ਨੂੰ ਪਾਣੀ ਦੇ ਦਿਓ, ਰਾਜਸਥਾਨ ਪਾਣੀ ਤੋਂ ਜਵਾਬ ਦੇ ਰਿਹਾ, ਅਸਲ ਦੇ ਵਿੱਚ ਉਹਨਾਂ ਦੀ ਪੱਕੀ ਮੋਹਰ ਲਵਾਈ ਜਾ ਰਹੀ ਹੈ ਸਾਡੇ ਪਾਣੀਆਂ ਦੇ ਉੱਤੇ, ਵੀ ਉਹ ਕਹਿਣ ਹਾਂ ਕੋਈ ਗੱਲ ਨਹੀਂ, ਤੁਹਾਨੂੰ ਕਿਹਾ ਤੁਸੀਂ ਛੱਡਿਆ ਨਹੀਂ ਤਾਂ ਤੁਸੀਂ ਡੁੱਬ ਗਏ, ਜੇ ਛੱਡ ਦਿੰਦੇ ਤੁਸੀਂ ਬਚੇ ਰਹਿੰਦੇ। ਇਹ ਯਾਰ ਮੈਨੂੰ ਇਹ ਦੱਸ, ਇਹ ਆਪਾਂ ਕਹਿੰਦੇ ਵੀ ਸਾਜ਼ਿਸ਼ ਨਹੀਂ ਹੈਗੀ। ਜਦੋਂ ਚਾਰ ਮਹੀਨੇ ਪਹਿਲਾਂ ਰੌਲਾ ਪੈ ਗਿਆ ਪੰਜਾਬ 'ਚ, ਪੰਜਾਬ 'ਚ ਕੀ ਪੂਰੇ ਭਾਰਤ 'ਚ, ਵੀ ਐਤਕੀ ਮੀਂਹ ਭਾਈ ਵੱਧ ਪੈਣੇ ਆ, ਮੌਸਮ ਵਿਗਿਆਨੀਆਂ ਨੇ ਇਹ ਚੇਤਾਵਨੀ ਦੇਤੀ, ਤਾਂ ਉਸ ਤੋਂ ਬਾਅਦ ਇਹ ਪਾਣੀ ਜਿਹੜਾ ਕਿਉਂ ਨਹੀਂ ਛੱਡਿਆ ਗਿਆ? ਕਿਉਂ ਪਾਣੀ ਦਾ ਪੱਧਰ ਉਸ ਖਤਰੇ ਤੱਕ ਲੈ ਕੇ ਗਏ? ਕਿਉਂ ਪਾਣੀ ਇਕੱਠਾ ਕੀਤਾ? ਇਹ ਇਕੱਠਾ ਕਰਕੇ ਭਾਂਡਾ ਬਣਾਇਆ ਹੋਇਆ ਪੌਂਗ ਤੇ ਜਿਹੜਾ ਭਾਖੜਾ, ਜਦੋਂ ਵਰਤਣ ਵੇਲੇ ਉਦੋਂ ਹੋਰ ਆ।
ਇਕੱਠਾ ਕਰਕੇ ਪੰਜਾਬ ਨੂੰ ਡੋਬਣਾ।
ਹੁਣ ਬਾਹਲੇ ਮੈਨੂੰ ਕਹਿਣਗੇ ਲੈ ਲੱਖਾ ਕਹਿੰਦਾ ਪਾਣੀ ਮੁੱਕ ਜੂ, ਲੈ ਲੱਖੇ ਨੂੰ ਕਹ ਲੈ ਜਾ ਦੇ ਘਰੇ ਸਾਰਾ ਪਾਣੀ। ਉਹ ਭਲਿਓ ਲੋਕੋ, ਤੁਹਾਨੂੰ ਐਂ ਨਹੀਂ ਸਮਝ ਹੈਗੀ, ਇਹ ਤੁਹਾਡਾ ਪਾਣੀ ਰੁੜ ਕੇ ਦਰਿਆਵਾਂ 'ਚ ਵਗ ਜਾਣਾ ਹੈ। ਫਿਰ ਥੱਲੋਂ ਪਾਣੀ ਕਿੱਥੇ ਚਲਿਆ ਗਿਆ? ਥੱਲੇ ਪਾਣੀ ਗਿਆ, ਇੱਕ ਬੂੰਦ ਪਾਣੀ ਥੱਲੇ ਜਾ ਰਿਹਾ। ਧਰਤੀ ਦਾ ਜੱਕ ਬਣਾਈ ਬੈਠੇ ਆ ਕਰ ਕਰਕੇ ਕੱਦੂ, ਇੱਕ ਦਿਨ ਮੀਂਹ ਪਏ ਉਹਦੀ ਪਾਣੀ ਤੁਰ ਪੈਂਦਾ। ਅੱਗੇ ਪਾਣੀ ਧਰਤੀ 'ਚ ਰਿਸਦਾ ਸੀਗਾ, ਧਰਤੀ ਥੱਲੇ ਜਾਂਦਾ ਸੀ। ਜਿਹੜਾ ਪਾਣੀ ਹਜ਼ਾਰਾਂ ਲੱਖਾਂ ਸਾਲਾਂ 'ਚ ਥੱਲੇ ਗਿਆ, ਤੁਸੀਂ ਉਹ ਪਾਣੀ ਨੂੰ ਕਿਵੇਂ ਪੂਰਾ ਕਰੋਗੇ? ਤੁਹਾਡੇ ਅੱਜ ਅੱਠ ਅੱਠ ਨੌ ਸੌ ਨੌ ਸੌ ਫੁੱਟ ਤੇ ਪਾਣੀ ਵਗ ਗਿਆ। ਇਹ ਦੋ ਹਜ਼ਾਰ ਆਪਾਂ ਚੱਲ ਰਹੇ ਹਾਂ, ਪੱਚੀ ਚੱਲ ਰਹੇ ਹਾਂ, ਇਹ ਉਨਤਾਲੀ ਕਹਿੰਦੇ ਆ ਵੈਸੇ, ਉਨਤਾਲੀ ਤੱਕ ਪੰਜਾਬ ਨੇ ਜਮਾਂ ਬਰਬਾਦ ਹੋਣਾ, ਬੰਜਰ ਹੋਣਾ, ਤਬਾਹ ਹੋਣਾ। ਮੈਂ ਕਹਿੰਦਾ ਪੈਂਤੀ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਪਾਣੀ ਹੇਠੋਂ ਮੁੱਕਣਾ, ਹੇਠੋਂ ਮੁੱਕ ਗਿਆ, ਧਰਤੀ ਬੰਜਰਾ। ਜਦੋਂ ਆਇਆ ਕਰੂ ਹੜ੍ਹ, ਰੋੜ ਦਿਆ ਕਰੂ।
ਹੱਲ ਕੀ ਆ ਬਾਈ ਫਿਰ, ਹੱਲ ਕੀ ਆ? ਇਹ ਲੋਕ ਤਾਂ ਹੁਣ ਆਏ ਹੋਏ ਆ ਬਚਾਉਣ ਲਈ ਆਪਣਾ।
ਹੱਲ ਇਹਨਾਂ ਲੋਕਾਂ ਨੂੰ ਕਹਿੰਦਾ ਮੁੱਦੇ ਤੇ ਆਓ। ਸਾਡੇ ਬੀਬੀਐਮਬੀ ਦਾ ਕੰਟਰੋਲ, ਡੈਮ ਸੇਫਟੀ ਐਕਟ ਰੱਦ, ਸਰਕਾਰਾਂ ਦੇ ਦਬਾਅ ਬਣਾਓ ਵੀ ਸਾਡੇ ਪਾਣੀ ਦਾ ਕੰਟਰੋਲ ਸਾਡੇ ਕੋਲੇ। ਰੈਪਨ ਸਿਧਾਂਤ ਦੇ ਮੁਤਾਬਕ ਇਹ ਪਾਣੀ ਦਾ ਮਰਨਾ ਪੰਜਾਬ ਨੇ, ਵਰਤੂ ਵੀ ਪੰਜਾਬ। ਸਾਡੇ ਕੱਲੇ ਕੱਲੇ ਖੱਤੇ ਨੂੰ ਪਾਣੀ ਲੱਗੇ ਆ। ਮੈਂ ਜਾਂਦਾ ਮਾਨਸਾ ਸਰਦੂਲਗੜ੍ਹ ਦੇ ਏਰੀਏ ਵਿੱਚ, ਲੋਕ ਪੀਣ ਵਾਲੇ ਪਾਣੀ ਨੂੰ ਤਰਸਦੇ, ਥੱਲੇ ਪਾਣੀ ਮਾੜਾ ਹੈ, ਚੂਲੀ ਚੂਲੀ ਪਾਣੀ ਪਹੁੰਚਦਾ ਉਹਨਾਂ ਲੋਕਾਂ ਕੋਲੇ, ਉਦੋਂ ਪਾਣੀ ਮਿਲਦਾ ਨਹੀਂ ਯਾਰ।
ਬਾਈ ਦਰਿਆ ਦੇ ਕੋਲ ਖੜੇ ਆ, ਪੀਣਾ ਬੋਤਲਾਂ ਦਾ ਹੀ ਪੈ ਰਿਹਾ ਇੱਥੇ ਵੀ।
ਉਹੀ ਗੱਲ, ਇਹ ਪਾਣੀ ਨੂੰ ਪਸ਼ੂ ਵੀ ਨਹੀਂ ਪੀਂਦੇ।
ਇਹ ਹੜਾਉਣ ਵਾਸਤੇ ਆ।
ਨਹੀਂ, ਪਸ਼ੂ ਵੀ ਨਹੀਂ ਪੀਂਦੇ। ਜਦੋਂ ਨਾਲੇ ਵਾਲੇ ਪਾਸੇ ਗਏ ਨਾ, ਮੈਂ ਬਾਈ ਥੱਲੋਂ ਪਾਣੀ, ਉਹ ਕਹਿੰਦੇ ਬਾਈ ਮੁਸ਼ਕ ਮਾਰਦਾ, ਤਾਂ ਪਸ਼ੂ ਵੀ ਨਹੀਂ ਨੇੜੇ ਜਾਂਦੇ ਪਾਣੀ ਦੇ। ਤਾਂ ਮੈਂ ਜਿਹੜੀ ਬਾਰ-ਬਾਰ ਬਾਈ ਗੱਲ ਕਰਦਾ, ਮੁੱਦੇ ਤੇ ਆ ਜਾਓ, ਮੁੱਦੇ ਤੇ ਆ ਜਾਓ, ਮੁੱਦੇ ਤੇ ਆ ਜਾਓ, ਨਹੀਂ ਤੁਹਾਡੀ ਮਰਜ਼ੀ ਆ। ਇੱਕ ਮੈਂ ਹੋਰ ਅਪੀਲ ਕਰਦਾ, ਜਿਵੇਂ ਮੈਂ ਪਹਿਲਾਂ ਕਿਹਾ, ਹਿਮਾਚਲ ਵੀ ਰੁੜਿਆ, ਉੱਤਰਾਖੰਡ ਵੀ ਰੁੜਿਆ, ਚੜ੍ਹਦਾ ਪੰਜਾਬ ਵੀ ਡੁੱਬ ਗਿਆ, ਲਹਿੰਦਾ ਵੀ ਡੁੱਬ ਗਿਆ। ਜਿੱਥੇ ਜਿੱਥੇ ਤੁਸੀਂ ਮਦਦ ਕਰ ਸਕਦੇ ਹੋ, ਲਹਿੰਦੇ 'ਚ ਵੀ ਕਰੋ ਬਾਈ, ਉਹ ਵੀ ਆਪਣੇ ਭਰਾ ਨੇ। ਉੱਤਰਾਖੰਡ 'ਚ ਵੀ ਕਿਤੇ ਸਾਡੇ ਲੋਕ ਬੈਠੇ ਆ, ਹਿਮਾਚਲ 'ਚ ਵੀ ਸਾਡਾ ਆਪਣੀ ਬੈਠੇ ਆ, ਹਰਿਆਣੇ 'ਚ ਵੀ ਜੇ ਕੋਈ ਨੁਕਸਾਨ ਹੋਇਆ ਜਾਂ ਹੋਣ ਦੇ ਅਗਲੇ ਘੱਗਰ ਨਾਲ ਕਹਿੰਦੇ ਹੋ ਸਕਦਾ ਨੁਕਸਾਨ ਹਰਿਆਣੇ ਤੇ ਪੰਜਾਬ ਦਾ ਹੋਵੇ, ਜਿੱਥੇ ਕਿਤੇ ਤੁਸੀਂ ਮਦਦ ਕਰ ਸਕਦੇ ਹੋ, ਇਹ ਇਨਸਾਨੀਅਤ ਦੇ ਨਾਤੇ ਧਰਮਾਂ, ਮਜ਼ਹਬਾਂ, ਹੱਦਾਂ ਸਰਹੱਦਾਂ ਤੋਂ ਉੱਪਰ ਉੱਠ ਕੇ ਸਾਨੂੰ ਇਹ ਅੱਜ ਇਸ ਵੇਲੇ ਮਨੁੱਖਤਾ ਦੀ ਮਦਦ ਕਰਨ ਦੀ ਲੋੜ ਆ।
ਬਿਲਕੁਲ, ਸੋ ਬਿਲਕੁਲ ਭਾਵੇਂ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਹੋਏ ਇਸ ਪੂਰੀ ਗੱਲਬਾਤ ਦੇ ਵਿੱਚ, ਤੇ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਗੱਲ ਹੋਈ ਆ ਵੀ ਲੋਕ ਜੇ ਸਿਆਣੇ ਹੋ ਜਾਣਗੇ ਤਾਂ ਅਜਿਹੀਆਂ ਮਾਰਾਂ ਪੈਣਗੀਆਂ ਨਹੀਂ। ਪਰ ਇਸ ਸਭ ਤੋਂ ਬਾਅਦ ਇੱਕ ਸੁਨੇਹਾ ਹੈ ਕਿ ਸਾਰਿਆਂ ਦਾ ਹੀ ਰਲ ਕੇ ਜਿਹੜਾ ਹੈਗਾ ਉਹ ਸਾਥ ਦੇਣਾ ਪੈਣਾ ਇਕੱਠੇ।
ਸਤਨਾਮ, ਹੋਰ ਗੱਲ ਇਸ ਵੀਰ ਦੀ ਸੁਣੀ, ਤੂੰ ਸੁਣਾ ਬਾਈ ਆਪਦੀ ਜ਼ਬਾਨੀ ਦੱਸ ਕੀ ਹੈ।
ਮੈਂ ਇਹ ਕਹਿ ਰਿਹਾ ਕਿ ਜਿਹੜਾ ਪ੍ਰਵਾਸੀਆਂ ਦਾ ਰੌਲਾ, ਇਹਦੇ ਤੇ ਵੀ ਕੋਈ ਕੰਟਰੋਲ ਹੋਣਾ ਚਾਹੀਦਾ। ਕੋਈ ਸੈਂਟਰ ਕੰਟਰੋਲ ਨਹੀਂ ਕਰ ਰਹੀ, ਸਾਡੇ ਪੰਜਾਬ ਦਾ ਹੀ ਬੇੜਾ ਗਰਕ ਕਰਨਾ, ਬਾਹਰੋਂ ਬੰਦਾ ਲਿਆ ਲਿਆ ਕੇ ਇੱਥੇ ਬਿਠਾਇਆ।
ਭਾਜੀ ਨਾ ਸਾਡੇ ਨਾਲ ਕੋਲੇ ਟਾਟਾ ਸਟੀਲ
ਬਿਲਕੁਲ, ਅੱਜ ਸਾਡੀਆਂ ਪੱਗਾਂ ਨੂੰ ਪੈਂਦੇ ਆ, ਧੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਪੈਂਦੇ ਆ।
ਸਾਢੇ ਤਿੰਨ ਚਾਰ ਕਿਲੋਮੀਟਰ ਦੇ ਨਾਲ ਟਾਟਾ ਸਟੀਲ ਪਲਾਂਟ ਬਣ ਰਿਹਾ
ਠੀਕ ਆ,
ਮੈਂ ਦੱਸਦਾ
ਵਾ।
ਬਿਲਕੁਲ ਗਰਕ ਹੋਇਆ ਪਿਆ।
ਭਾਈ, ਸਾਡੇ ਕੋਲ ਨਾ ਹੈ, ਸਾਡੇ ਸਾਲ ਕੋਲ ਟਾਟਾ ਸਟੀਲ ਪੈਂਦੀ ਆ ਇੱਥੇ, ਉਹਨਾਂ ਲੋਕਲ ਬੰਦਾ ਬੰਦ ਕਰਤਾ ਭਾਜੀ ਰੱਖਣਾ ਸਾਰਾ ਜਿਹੜਾ ਵੀ ਲੋਕਲ ਕਵਰ।
ਆਪਣੇ ਪੰਜਾਬੀ ਸਿਰਫ ਲੋਕਲ ਬੰਦੇ ਕੱਢੀ ਜਾਂਦੇ ਆ।
ਹਾਂਜੀ।
ਪਹਿਲਾਂ ਲੋਕਲ ਬੰਦੇ ਭਰਤੀ ਕੀਤੇ ਉੱਥੇ ਦੇ, ਤੇ ਲੋਕਲ ਬੰਦੇ ਜਦੋਂ ਭਰਤੀ ਹੋ ਗਏ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਮਹੀਨੇ ਲਵਾ ਲਏ, ਉਹਨਾਂ ਨੂੰ ਕੱਢਤਾ। ਹਿਮਾਚਲ ਦੇ ਬੰਦੇ, ਹਰਿਆਣੇ ਦੇ ਬੰਦੇ ਉੱਥੇ ਆ ਕੇ ਲੱਗੇ ਆ ਸਿਕਿਉਰਿਟੀ ਗਾਰਡ।
ਭਗਵੰਤ ਮਾਨ ਤਾਂ ਆਪ, ਕੇਜਰੀਵਾਲ ਨੇ ਤਾਂ ਸਾਰੇ ਬੰਦੇ ਆਪ ਪੰਜਾਬ ਦੇ ਫਿੱਟ ਕਰਤੇ। ਪੰਜਾਬ ਦੇ ਵਿੱਚ ਸਰਕਾਰੀ ਬੰਦੇ, ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਮੁਲਾਜ਼ਮ ਆ, ਸਾਰੋਂ ਬਾਹਰੋਂ ਲਿਆ ਲਿਆ ਫਿੱਟ ਕੀਤੇ ਆ, ਸਾਰੇ ਬੰਦੇ ਬਾਹਰੋਂ ਲਿਆ ਲਿਆ ਫਿੱਟ ਕੀਤੇ ਆ।
ਸੋ ਵੀਰਾਂ ਨੂੰ ਬੇਨਤੀ ਹੈ ਵੀ ਅੱਗੇ ਆ ਜਾਓ, ਅੱਗੇ ਆ ਜਾਓ। ਸੋ ਬਹੁਤ ਸਾਰੇ ਜਿਹੜੇ ਮੁੱਦੇ ਆ ਉਹ ਪੰਜਾਬ ਦੇ ਜਿਹੜੇ ਬਣੇ ਹੋਏ ਆ ਇਹਨਾਂ ਲੋਕਾਂ ਦੇ।
ਅਸਲ ਸਤਨਾਮ ਸਿਆਂ, ਇਹ ਪੰਜਾਬ ਨੂੰ ਚਾਰ ਚਪੇਰੋਂ ਮਾਰਾਂ ਨੇ ਬਾਈ। ਜਦੋਂ ਅਸੀਂ ਸਮਝ ਹੀ ਨਹੀਂ ਰਹੇ ਗੱਲ ਨੂੰ, ਕਹਾਣੀ ਨੂੰ ਸਮਝਣੀ ਨਹੀਂ ਹਨਾ, ਅਸੀਂ ਐਵੇਂ ਉਹ ਗੱਲ ਆ ਸਾਡੇ ਸਿਆਸਤਦਾਨ ਗੁੰਗਲੂ ਦੇ ਮਿੱਟੀ ਝਾੜਦੇ ਫਿਰਦੇ ਆ।
ਉਹ ਵਿੱਚ ਹੋਈ ਜਾਂਦੀ ਆ।
ਕੀ ਹਾਲ ਹੈ? ਤੇ ਅਸਲ ਦੇ ਵਿੱਚ ਇਹ ਇਹ ਮੁੱਦੇ ਤੇ ਸਾਨੂੰ ਬਾਈ ਲੜਨਾ ਪੈਣਾ। ਅਸੀਂ ਇਸ ਮੁੱਦੇ ਨੂੰ ਹੀ ਮੈਂ ਦੁਬਾਰਾ ਫਿਰ ਉਭਾਰਦਾ ਇਹ ਇਹ ਵੀਰ ਦੀ ਗੱਲ ਸੁਣਨ ਤੋਂ ਬਾਅਦ ਵੀ ਜੇ ਬਾਕੀ ਸੂਬਿਆਂ ਦੇ ਵਿੱਚ ਕਾਨੂੰਨ ਬਣ ਸਕਦੇ ਆ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ?
ਸਾਡੇ ਪੰਜਾਬ 'ਚ ਕਿਉਂ ਨਹੀਂ?
ਬਾਹਰਲਾ ਬੰਦਾ ਜ਼ਮੀਨ ਨਾ ਬਣਾਵੇ ਲਵੇ ਇੱਥੇ ਆ ਕੇ, ਬਾਹਰਲਾ ਬੰਦਾ ਬੋਰਡ ਬਣਾਉਣ ਲਈ ਸ਼ਰਤਾਂ ਚਾਹੀਦੀਆਂ ਨੇ, ਬਾਹਰਲਾ ਬੰਦਾ ਨੌਕਰੀ ਲਵੇ ਤਾਂ ਸ਼ਰਤਾਂ ਚਾਹੀਦੀਆਂ ਨੇ। ਤਾਂ ਇਹ ਇਹ ਕਿਉਂ ਨਹੀਂ ਮੁੱਦੇ ਉੱਠ ਰਹੇ ਯਾਰ? ਇਹ ਪਾਣੀਆਂ ਦਾ ਮੁੱਦਾ, ਨੌਕਰੀਆਂ ਦੇ ਮੁੱਦੇ, ਜ਼ਮੀਨਾਂ ਦੇ ਮੁੱਦੇ। ਹੁਣ ਸਾਡੇ ਲੋਕ ਕੀ ਕਰਦੇ ਆ ਹਤਨਾਮ ਸਿਆਂ, ਸੁਣਨ ਵਾਲੀ ਗੱਲ ਹੈ। ਸਾਡੇ ਲੋਕ ਜਿਵੇਂ ਨਾ ਮਤਲਬ ਕਿ ਕੱਲ੍ਹ ਕੇਜਰੀਵਾਲ ਆਇਆ, ਸਿਸੋਦੀਆ ਫਿਰਦਾ, ਆਪਣਾ ਦੂਜਾ ਫਿਰ ਰਿਹਾ, ਖੇਤੀਬਾੜੀ ਮੰਤਰੀ ਫਿਰ ਰਿਹਾ, ਹਨਾ, ਸ਼ਾਮੇ ਜੇ ਹੋ ਜਾਓ। ਤੇ ਤੁਸੀਂ ਇਹ ਦੇਖੋ ਵੀ ਸਾਡੇ ਲੋਕ ਨਾ ਇਹਨਾਂ ਲੀਡਰਾਂ ਦੇ ਮੂਹਰੇ ਐਂ ਹੱਥ ਬੰਨੀ ਖੜੇ ਜਿਵੇਂ ਅਰਦਾਸ 'ਚ ਖੜੇ ਹੁੰਦੇ ਆ। ਕੀ ਕੇਜਰੀਵਾਲ ਤੇ ਸਿਸੋਦੀਆ ਨੂੰ ਸਵਾਲ ਨਹੀਂ ਬਣਦਾ ਸਾਡੇ ਲੋਕਾਂ ਦਾ ਉੱਥੇ? ਬਾਈ ਯਾਰ ਗੱਲ ਕਰ ਲਓ ਬਾਈ ਬਣ ਕੇ ਯਾਰ, ਦੋ ਮਿੰਟ ਰੌਲਾ ਨਾ ਪਾਓ ਬਾਈ ਬਣ ਕੇ, ਹਨਾ। ਕੀ ਸਾ ਕੋਈ ਨਹੀਂ ਬਾਈ, ਕੋਈ ਨਹੀਂ।
ਕੋਈ ਨਹੀਂ, ਤਾਰਾਂ ਹੈ ਨਹੀਂ ਉੱਪਰ।
ਅਸਲ ਕੀ ਸਾਡੇ ਲੋਕਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਤੂੰ ਕੇਜਰੀਵਾਲ ਸਿਆਂ ਲੈਂਡ ਪੂਲਿੰਗ ਨੀਤੀ ਲੈ ਕੇ ਆਇਆ ਪੰਜਾਬ ਦੀਆਂ ਜ਼ਮੀਨਾਂ ਖੋਹਣ ਲਈ, ਉਹ ਲੋਕਾਂ ਨੇ ਵਾਪਸ ਕਰਾਈ, ਹੁਣ ਤੂੰ ਪੰਚਾਇਤੀ ਜ਼ਮੀਨਾਂ ਤੇ ਅੱਖ ਰੱਖ ਲਈ, ਤੂੰ ਪੰਚਾਇਤੀ ਜ਼ਮੀਨਾਂ ਦੇ ਰਿਕਾਰਡ ਮੰਗ ਰਿਹਾ ਵੀਡੀਓ ਦੇ ਕੋਲੋਂ ਤੁਸੀਂ ਮੰਗ ਰਹੇ ਹੋ ਤੇ ਤੁਸੀਂ ਇਹਨੂੰ ਨਿਲਾਮ ਕਰਨ ਨੂੰ ਫਿਰਦੇ ਆ, ਇਹ ਸਵਾਲ ਨਹੀਂ ਬਣਦਾ? ਕੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਇਆ, ਉਹਨੂੰ ਸਵਾਲ ਨਹੀਂ ਬਣਦੇ ਵੀ ਜਦੋਂ ਬਿਹਾਰ, ਮਹਾਰਾਸ਼ਟਰ ਤੇ ਹੋਰਾਂ 'ਚ ਹੜ੍ਹ ਆਉਂਦੇ ਆ, ਤੁਸੀਂ ਨਾਲ ਦੀ ਨਾਲ ਇਹਨੂੰ ਕੌਮੀ ਆਫਤ ਐਲਾਨਦੇ ਹੋ ਤੇ ਤੁਸੀਂ ਰਾਹਤ ਭੇਜਦੇ ਹੋ, ਪੈਕੇਜ ਭੇਜਦੇ ਹੋ, ਟੀਮਾਂ ਭੇਜਦੇ ਹੋ, ਤੇ ਪੰਜਾਬ ਲਈ ਇੰਨੇ ਦਿਨ ਕਿਉਂ? ਉਹ ਵੀ ਇਕੱਲਾ ਗੇੜਾ ਕੱਢ ਕੇ ਮੁੜ ਗਿਆ ਵੀ ਹਲੇ ਪ੍ਰਧਾਨ ਮੰਤਰੀ ਜੀ ਨੂੰ ਕਹਾਂਗੇ। ਸਵਾਲ ਬਣਦੇ ਆ ਬਾਈ, ਹੱਥ ਬੰਨ੍ਹ ਕੇ ਨਾ ਖੜਿਆ ਕਰੋ ਯਾਰ। ਤੁਸੀਂ ਹੱਥ ਬੰਨ੍ਹ ਕੇ ਐਂ ਖੜੇ ਹੁੰਦੇ ਜਿਵੇਂ ਬਹੁਤ ਵੱਡੇ ਕੋਈ ਦੇਵਤੇ ਆਏ ਹੁੰਦੇ ਨੇ ਉਹ, ਤੁਸੀਂ ਉਹਨਾਂ ਦੇ ਮੂਹਰੇ ਨਮਸਕਾਰ ਕਰ ਰਹੇ ਹੁੰਦੇ ਹੋ। ਉਦੋਂ ਸਵਾਲ ਜਵਾਬ ਤੁਹਾਡੇ ਬਣਦੇ ਆ ਜਿਹੜੇ ਤੁਹਾਡੇ ਜ਼ਿਹਨ 'ਚ ਨੇ। ਤਾਂ ਇਹ ਇਹਨਾਂ ਨੂੰ ਪਤਾ ਲੱਗੇ ਵੀ ਹਾਂ ਹੁਣ ਲੋਕ, ਜੋ ਤੁਸੀਂ ਆ ਕੇ ਇਹਨਾਂ ਦੀ ਵਾਹ ਵਾਹ ਕਰਨ ਲੱਗ ਜਾਂਦੇ ਹੋ, ਬੱਲੇ ਬੱਲੇ ਕਰਨ ਲੱਗ ਜਾਂਦੇ ਹੋ, ਲਓ ਜੀ ਫਲਾਨਾ ਮੰਤਰੀ ਆ ਗਿਆ, ਫਲਾਨਾ ਆ ਗਿਆ, ਢਿਮਕਾ ਆ ਗਿਆ, ਫਿਰ ਬਾਈ ਤੁਹਾਨੂੰ ਪਤਾ ਹੈ
ਉਹ ਤਾਂ ਵੀਰ ਜੀ ਚਮਚੇ ਕਰਦੇ ਆ, ਉਹ ਚਮਚੇ ਕੜਛੀਆਂ ਜਿਹੜੀਆਂ ਉਹੀ ਕਰਦੀਆਂ, ਹੋਰ ਕੋਈ ਨਹੀਂ ਕਰਦੀਆਂ।
ਉਹ ਚਮਚੇ ਕੜਛੀਆਂ ਨੂੰ ਵੀ ਰੋਕੋ। ਚਲੋ ਚਮਚੇ ਕੜਛੀਆਂ ਆਪਾਂ ਕਾਹਨੂੰ ਕਹਿਣਾ।
ਦੇਖ ਵੀਰੇ, ਪੱਥਰ ਆਇਆ,
ਅਸੀਂ ਕਵਾਂਗੇ, ਸਾਡਾ ਹੱਕ ਬਣਦਾ ਕਹਿਣ ਦਾ, ਅਸੀਂ ਕਿੱਦਾਂ ਨਹੀਂ ਕਵਾਂਗੇ?
ਪੱਥਰ ਆਇਆ, ਪੱਥਰ ਇਹਨਾਂ ਨੇ ਲ- ਲ- ਲਾਇਆ ਕਿਉਂ ਨਹੀਂ ਹੈਗਾ ਦੱਸ? ਕਹਿੰਦੇ ਡੀਸੀ ਆਓ, ਡੀਸੀ ਪਾਸ ਡੀਸੀ ਕਿਉਂ ਨਹੀਂ ਪਾਸ ਕਰਦਾਗਾ?
ਜਿੰਨੇ ਵੀ ਮੰਤਰੀ ਆਏ ਆ, ਫੋਟੋ ਕਰਾਈ, ਚਲੋ ਜੀ ਦਸ ਮਿੰਟ ਚਲੋ, ਸਾਰੇ ਆਏ ਆ ਜੀ ਉਰੇ।
ਉਹ ਸਾਰੇ ਡਰਾਮਾ ਕਰ ਰਹੇ ਆ। ਭਗਵੰਤ ਮਾਨ ਆਪਣੀ ਉਹ ਜਨਾਨੀ ਜੀ ਲੈ ਕੇ ਉਹਦੇ ਨਾਲੇ ਜੱਫੀਆਂ ਪਾ ਕੇ ਫੋਟੋ ਕਰਾ ਕੇ ਕਹਿੰਦਾ ਲੈ ਜੀ।
ਉਹ ਕਹਿੰਦੇ ਉਹ ਕਹਿੰਦੇ ਤੁਸੀਂ ਤੁਹਾਡਾ ਚਰਿੱਤਰ ਕਿੱਥੇ ਗਿਆ, ਕਰੈਕਟਰ ਕਿੱਥੇ ਗਿਆ, ਤੁਸੀਂ ਜਨਾਨੀਆਂ ਦੇ ਕੱਪੜੇ ਅੰਕ ਰਹੇ ਹੋ ਹੁਣ। ਵੀ ਕੱਪੜੇ ਦੇਖੀਏ, ਕਲਿੱਪਾਂ ਦੇ ਉੱਤੇ ਕਮੈਂਟ ਕਰ ਰਹੇ, ਕੱਪੜਿਆਂ ਤੇ ਕਮੈਂਟ ਕਰ ਰਹੇ।
ਕਿੱਦਾਂ ਮਤਲਬ ਮੈਂ ਕਮੈਂਟ ਕਰਨਾ ਹੀ ਆ। ਉਹ ਚੰਗੇ ਚੰਗੇ ਤਕੜੇ ਘਰੋਂ ਆ, ਉਹ ਲਿਆ ਕੇ ਉਹਨਾਂ ਬਿਠਾਈ, ਜੱਫੀ ਪਾਈ, ਆਪ ਵੀ ਰੋਣ ਲੱਗ ਗਿਆ, ਉਹਨੂੰ ਵੀ ਰੋਣ ਲੱਗ ਗਿਆ, ਨਾਲੇ ਜਨਤਾ ਨੂੰ ਰੁਲਾਤਾ।
ਇਹ ਡਰਾਮੇਬਾਜ਼ੀ ਕਰਦੇ ਆ ਇਹ।
ਇਹ ਡਰਾਮੇ ਹੀ ਆ। ਉਹ ਲੋਕ ਤਾਂ ਇੱਕ ਇੱਕ ਪੁਆਇੰਟ ਫੜ ਲੈਂਦੇ ਆ, ਇੱਕ ਇੱਕ ਪੁਆਇੰਟ ਫੜਦੇ, ਇੱਕ ਇੱਕ ਪੁਆਇੰਟ।
ਇੱਕ ਇੱਕ ਗੱਲ ਕਰੋ ਯਾਰ, ਇੱਕ ਇੱਕ।
ਲੋਕੀ ਹੈ ਨਾ, ਲੋਕੀ ਅੱਗੇ ਕਰਜ਼ੇ ਥੱਲੇ ਆਏ ਹੋਏ ਆ, ਇਹਨਾਂ ਨੇ ਪਾਣੀ ਥੱਲੇ ਦੇਣਾ ਆ।
ਭਗਵੰਤ ਮਾਨ ਵੀ ਸਾਨੂੰ ਪੰਜਾਬ ਨੂੰ ਸਿਮ ਚ ਡੋਬਣ ਤੇ ਲੱਗਿਆ ਆ।
ਇਹ ਸੈਂਟਰ ਨਾਲ ਲੜਿਆ ਇਹ।
ਕਹਿੰਦੇ ਅਸੀਂ ਹੈਲੀਕਾਪਟਰ ਦੇ ਦਿੱਤਾ, ਅਸੀਂ ਮਦਦ ਕਰ ਰਹੇ ਹਾਂ।
ਹੈਲੀਕਾਪਟਰ ਦੀ ਭੈਣ ਅਸੀਂ
ਨਹੀਂ, ਹੈਲੀਕਾਪਟਰ ਕਿੱਥੇ ਆ ਗਿਆ?
ਨਾਲੇ ਭਗਵੰਤ ਮਾਨ ਦੀ ਭੈਣ ਦਾ ਦੱਲਾ।
ਸੱਭਿਆ ਕਹੋ ਕੇ ਗੱਲ ਕਰੋ, ਸੱਭਿਆ ਕਹੋ।
ਗਾਲਾਂ ਕੱਢਾਂਗੇ ਜਦ ਅਸੀਂ ਦੁਖੀਆਂ ਤਾਂ ਗਾਲਾਂ ਹੀ ਕੱਢਾਂਗੇ ਅਸੀਂ।
ਪਤਾ
ਜਿਹੜੇ ਜਿਹੜੇ ਹੈਲੀਕਾਪਟਰ ਉਹਨੇ ਦਿੱਤੇ ਆ, ਉਹ ਹੈਲੀਕਾਪਟਰ ਉੱਪਰ ਹੀ ਆ, ਉੱਪਰੋਂ ਇੱਕ ਇੱਕ ਪੈਕਟ ਜਿਹਾ ਸਿੱਟ ਦਿੰਦਾ ਆ, ਲੋਕਾਂ ਦੀਆਂ ਤਰਪਾਲਾਂ ਅੜਾ ਦਿੰਦਾ ਆ। ਜਿਹੜੀਆਂ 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 ਲੋਕਾਂ ਨੇ ਤਰਪਾਲਾਂ ਲਾਈਆਂ ਆ ਸਾਲੀਆਂ, ਉਹ ਵੀ ਪਾੜ ਦਿੰਦਾ।
ਬਾਈ
ਗੁੰਨੇ ਆਟਾ ਸਿੱਟੀ ਜਾਂਦਾ।
ਪਚਾਨਵੇਂ ਸੀਟਾਂ ਹੋ ਗਈਆਂ ਉਹਨਾਂ ਕੋਲ ਹੁਣ।
ਉਹ ਕੋਈ ਮੈਂ ਨਹੀਂ ਲੱਭਣੀ ਹੁਣ, ਹੁਣ ਨਹੀਂ ਲੱਭਣੀ ਹੈਗੀ ਬਾਈ, ਹੁਣ ਨਹੀਂ ਲੱਭਣੀ ਕੋਈ।
ਲਾਨਾ ਬੋਲੇ ਸੋ ਨਿਹਾਲ। ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤਪਾਲ ਇੱਥੇ ਖੜਾ ਹੋਊਗਾ, ਅੰਮ੍ਰਿਤਪਾਲ ਖੜਾ ਹੋਊਗਾ। ਅਸੀਂ ਅੰਮ੍ਰਿਤਪਾਲ ਨੂੰ ਮੌਕਾ ਦਿੰਨੇ ਆ। ਬਾਕੀ ਦੱਲੀਆਂ ਸਰਕਾਰਾਂ ਅਸੀਂ ਦੇਖ ਦੇਖ ਕੇ ਦੇਖ ਲਈਆਂ, ਕਿਸੇ ਨੇ ਕੁਝ ਨਹੀਂ ਕੀਤਾ। ਆਉਣ ਵਾਲੇ ਟਾਈਮ 'ਚ ਜੇ ਖੜੂ ਸਾਡੇ ਲਈ ਅੰਮ੍ਰਿਤਪਾਲ ਖੜੂ, ਅਸੀਂ ਬਾਹਰ ਕੱਢਾਂਗੇ।
ਆਪਣਾ ਲੱਖਾ ਬਾਈ ਵੀ ਪੂਰਾ ਪੰਜਾਬ ਦੇ ਪੰਜਾਬ ਦੇ ਪੂਰੇ ਮੁੱਦਿਆਂ ਤੇ, ਪੰਜਾਬ ਦੇ ਪੂਰੇ ਮੁੱਦਿਆਂ ਤੇ ਬੋਲਦਾ ਲੱਖਾ ਬਾਈ।
ਇੱਕ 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 ਬਾਈ।
ਸਤਨਾਮ, ਮੈਂ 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 ਬਸ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਮੈਂ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਚੇਤਨ ਹੋ ਗਏ, ਬੌਧਿਕ ਤੌਰ ਤੇ ਤੁਹਾਡੀ ਸੋਝੀ ਤੇ ਸਮਝ ਬਣ ਗਈ, ਤੁਹਾਨੂੰ ਕੋਈ ਨਹੀਂ ਮਾਰ ਸਕਦਾ। ਇਹ ਗੱਲ ਚੇਤੇ ਰੱਖਿਓ। ਨਹੀਂ ਜਿੰਨਾ ਚਿਰ ਅਸੀਂ ਕਿਸੇ ਮੇਰੇ ਵਰਗੇ ਬੰਦੇ ਦੇ ਮਗਰ ਲੱਗ ਗਏ, ਕਿਸੇ ਦੂਜੇ ਦੇ ਮਗਰ ਲੱਗ ਗਏ, ਇਹਦਾ ਨੁਕਸਾਨ ਆ, ਕਿਉਂਕਿ ਅਸੀਂ ਬੰਦੇ ਦੇ ਭਗਤ ਬਣ ਕੇ ਫਿਰ ਪੁਜਾਰੀ ਬਣ ਜਾਂਦੇ ਆ। ਉਹ ਬੰਦਾ ਚਾਹੇ ਮੂਹਰੇ ਬਲਾਤਕਾਰੀ ਨਿਕਲ ਜੇ, ਅਸੀਂ ਉਹਦਾ ਫੇਰ ਵੀ ਨਹੀਂ ਬੁਰਾ ਕਹਿੰਦੇ ਉਹਨੂੰ। ਇਹ ਜਿੰਨਾ ਚਿਰ ਤੁਹਾਡੇ ਲੋਕਾਂ 'ਚ ਨਹੀਂ ਜਾਂਦੀ ਇਹ ਗੱਲ, ਜਾਗਰਤੀ ਨਹੀਂ ਆਉਂਦੀ, ਅਸੀਂ ਬਈ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਮੈਂ ਇਸੇ ਕਰਕੇ ਚਾਹੁੰਦਾ ਵੀ ਨਹੀਂ ਯਾਰ, ਬੰਦਿਆਂ ਮਗਰ ਨਾ, ਸੋਚ ਨਾ ਖੜੋ, ਪੰਜਾਬ ਨਾਲ ਖੜੋ, ਆਪਣੇ ਮੁੱਦਿਆਂ ਤੇ ਖੜੋ, ਮੁੱਦਿਆਂ ਤੇ ਗੱਲ ਕਰੋ। ਅੱਜ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਵੀ ਹੜ੍ਹ ਆਏ ਤਾਂ ਆਏ ਕਿਉਂ। ਅੱਜ ਹਰ ਨੌਜਵਾਨ ਨੂੰ ਪਤਾ ਹੋਣਾ ਚਾਹੀਦਾ।
ਖਾਣ ਦਾ ਕਾਰਨ ਇਹੀ ਆ।
ਹੜ੍ਹ ਦਾ ਕਾਰਨ ਇਹ ਆ, ਜਿਸ ਚੀਜ਼ ਦੇ ਵਿੱਚ ਪਾਣੀ ਆਪਣਾ ਜਿੰਨਾ ਰਹਿਣਾ ਚਾਹੀਦਾ ਆ ਉਸ ਤੋਂ ਡਬਲ ਪਾਣੀ ਹੋ ਰਿਹਾ। ਉੱਤੋਂ ਇਹਨਾਂ ਨੂੰ ਪਤਾ ਵੀ ਬਰਸਾਤਾਂ ਦੇ ਮੌਸਮ ਆ, ਠੀਕ ਆ ਜੀ, ਤੇ ਉੱਥੋਂ ਤਾਂ ਪਾਣੀ ਆਣਾ ਹੀ ਆਣਾ ਆ। ਫਿਰ ਯਕਦਮ ਇਹਨਾਂ ਨੇ ਪਾਣੀ ਛੱਡਤਾ।
ਪਹਿਲਾਂ
ਪਹਿਲਾਂ ਪਹਿਲਾਂ ਪਹਿਲਾਂ ਸਾਰਾ ਪਾਣੀ ਇਕੱਠਾ ਕਰਤਾ, ਠੀਕ ਆ ਜੀ, ਫਿਰ ਚੱਕ ਕੇ ਗੇਟ ਖੋਲਤੇ ਸਿੱਧਾ।
ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਆ। ਜੇ ਲੱਖੇ ਬਾਈ ਵਰਗਾ ਬੋਲਦਾ ਚੱਕ ਕੇ ਅੰਦਰ ਸੱਟ ਦਿੰਦੇ ਆ, ਸਾਡੇ ਵਰਗਾ ਬੋਲਦਾ ਨਾ ਕੱਲ ਨੂੰ ਸਾਡੇ ਤੇ ਵੀ ਪਰਚੇ ਹੋ ਸਕਦੇ ਆ। ਕਰ ਦੋ ਪਰਚੇ, ਸਾਨੂੰ ਕੋਈ ਡਰ ਨਹੀਂ।
ਅੱਜ ਹੁਣ ਅੱਜ ਇੱਕ ਮਿੰਟ ਆਪਾਂ ਟਿਕਾ ਨਾਲ ਗੱਲ ਕਰ ਲਈਏ ਬਾਈ।
ਕਿੰਨੇ ਦਿਨ ਤੁਸੀਂ ਅੰਦਰ ਰੱਖ ਲੋਗੇ?
ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਬਾਈ, ਇੱਕ ਮਿੰਟ ਵੀਰੇ, ਹੁਣ ਜਿੰਨੀ ਆ ਸੰਗਤ ਖੜੀ ਆ, ਨੌਜਵਾਨ ਖੜੇ ਆ,
ਇਹ ਉਹੀ ਨੌਜਵਾਨ ਆ ਜਿਨ੍ਹਾਂ ਨੂੰ ਨਸ਼ੇੜੀ ਕਹਿੰਦੇ ਆ।
ਨਹੀਂ,
ਉਹੀ ਨੌਜਵਾਨ ਲੱਗੇ ਹੋਏ ਆ ਉਦਣ ਦੇ।
ਇੱਕ ਮਿੰਟ, ਇੱਕ ਮਿੰਟ, ਇਹ ਇਹਨਾਂ ਪਿੰਡਾਂ ਦੀ ਆ ਨਾ?
ਸ਼ਹਿਰੋਂ ਵੀ ਸੰਗਤ।
ਇਹ ਇੱਕ ਮਿੰਟ ਬਾਈ, ਲੁਧਿਆਣਾ ਸ਼ਹਿਰ ਦੇ ਤੇ ਜਿਹੜੇ ਆਲੇ ਦਾਲੇ ਪਿੰਡਾਂ ਦੇ ਲੋਕ ਆਪਾਂ ਹੁਣ ਇੱਕ ਮੈਨੂੰ ਜਵਾਬ ਦਿਓ, ਤੁਸੀਂ ਆ ਗਏ, ਕਿਉਂ ਆ ਗਏ?
ਨਾ ਨਾ, ਸੁਣ ਸੁਣ ਸੁਣ, ਆਫਤ ਤੁਹਾਡੇ ਸਿਰ ਤੇ ਖੜੀ ਹੈ, ਖੜੀ ਹੈ ਨਾ।
ਸਿਰ ਤੇ ਖੜੀ ਹੈ। ਹਾਂ
ਮੈਂ ਤਾਂ ਬਠਿੰਡੇ ਤੋਂ ਆਇਆ, ਜਿੱਦੇ ਮੈਂ ਤਿੰਨ ਦਸੰਬਰ ਨੂੰ ਲੁਧਿਆਣੇ ਹੋਕਾ ਦਿੱਤਾ ਸੀ ਵੀ ਆਜੋ ਬੁੱਢੇ ਦਰਿਆ ਨੂੰ ਬੰਨ ਮਾਰਨਾ ਜ਼ਹਿਰਾਂ ਨੂੰ, ਉਦੋਂ ਆਪਾਂ ਉੱਠੇ ਨਹੀਂ ਬਾਈ।
ਵੀਰ ਜੀ, ਉੱਠੇ ਸਾਰੇ ਆ, ਉੱਠੇ ਸਾਰੇ ਆ।
ਸੁਣ ਸੁਣ ਸੁਣੋ ਬਾਈ, ਸੁਣੋ।
ਇੱਧਰ ਦੇਖੋ ਬੀਜੇਪੀ ਦੀ ਪਾਲਿਸੀ ਦੇਖੋ, ਬੀਜੇਪੀ ਦੀ। ਲੱਖੇ ਭਾਈ ਹੁਣੇ ਖੜੇ, ਅਸੀਂ ਵੀ ਨਾਲ ਖੜੇ ਆ, ਸਾਰੇ ਗਏ ਆ ਜਿੰਨੇ ਆਪਣੇ ਪੰਜਾਬ ਜਿਹਨੂੰ ਦੁੱਖ ਸੀ ਨਾ ਪੰਜਾਬ ਤੋਂ, ਸਾਰੇ ਖੜੇ ਆ। ਉਲਟਾ ਬੀਜੇਪੀ ਨਾਲ ਲਿਆ ਕੇ ਪ੍ਰਵਾਸੀ ਬੰਦੇ ਦਿਹਾੜੀਆਂ ਤੇ ਖੜਾਤੇ। ਜਿਹੜਾ ਬੰਦਾ ਫੈਕਟਰੀ ਦੇ ਵਿੱਚ ਪੰਜ ਸੌ ਰੁਪਏ ਦਿਹਾੜੀ ਤੇ ਕੰਮ ਕਰਦਾ ਸੀ, ਉਹਨੂੰ ਕਹਿੰਦੇ ਤੈਨੂੰ ਹਜ਼ਾਰ ਦਵਾਂਗੇ, ਚੱਲ ਉਲਟ ਬੋਲ। ਅਸੀਂ ਜ਼ਹਿਰ ਪੰਜਾਬ ਨੂੰ ਦੇਣਾ ਤਾਂ ਦੇਣਾ।
ਹੁਣ ਇਸ ਨਾ ਇਸ ਇਸ ਇਲਾਕੇ, ਇੱਕ ਮਿੰਟ ਬਾਈ,
ਹਾਂ, ਫੇਰ ਸਾਨੂੰ ਦੁੱਖ ਕਿੱਦਾਂ ਨਹੀਂ ਹੋਊਗਾ? ਕਿੱਦਾਂ ਨਹੀਂ ਅਸੀਂ ਪ੍ਰਵਾਸੀਆਂ ਬਾਰੇ ਬੋਲਾਂਗੇ?
ਇੱਕ ਇੱਕ ਮਿੰਟ ਬਾਈ, ਆਪਾਂ ਹੁਣ ਸੁਣ ਸੁਣ ਬਾਈ, ਮੈਂ ਦੱਸਦਾ।
ਹਾਂ, ਧੱਕਦੇ ਆ
ਹੁਣ ਇਸ ਏਰੀਏ ਦੇ ਵਿੱਚ ਗੌਂਸਪੁਰਾ ਹੋ ਗਿਆ, ਵਲੀਪੁਰ ਹੋ ਗਿਆ, ਕਾਸਾਬਾਦ ਹੋ ਗਿਆ, ਇਹ ਜਿਹੜਾ ਏਰੀਆ ਹੈ ਇਹ ਸਾਰਾ ਅਫੈਕਟਡ ਏਰੀਆ ਹੈ। ਕਾਲਾ ਪੀਲੀਆ ਸਾਰੇ ਸਾਰੇ ਪਿੰਡ ਨੂੰ ਹੋਇਆ ਪਿਆ, ਕੈਂਸਰ, ਜਵਾਕ ਇਹਨਾਂ ਦੇ ਮਰ ਰਹੇ ਆ ਜਾਂ ਮੰਦਬੁੱਧੀ ਪੈਦਾ ਹੋ ਰਹੇ ਆ।
ਸਾਰਿਆਂ ਨੂੰ,
ਇਹ ਜਿੰਨੇ ਚੱਲ ਨੌਜਵਾਨ ਕਹਿੰਦੇ ਬਈ ਅਸੀਂ ਆਏ ਸੀ, ਤੁਹਾਡਾ ਧੰਨਵਾਦ ਹੈ। ਜੇ ਕਿਤੇ ਪਿੰਡਾਂ ਦੇ ਪਿੰਡ ਉੱਠ ਖੜਦੇ, ਤਿੰਨ ਕਰੋੜ ਬੰਦਾ ਪੀੜਤ ਆ ਪੰਜਾਬ ਤੇ ਰਾਜਸਥਾਨ ਦਾ, ਤੇ ਸੱਤ ਮਹੀਨੇ ਅਸੀਂ ਪਿੰਡਾਂ 'ਚ ਗਏ ਆ, ਸਤਨਾਮ ਸਿਆਂ ਲੋਕਾਂ ਨੂੰ ਕਿਹਾ ਵੀ ਆ ਜਾਓ ਲੋਕੋ, ਤੁਸੀਂ ਮਰ ਚੱਲੇ, ਤੇ ਬੰਦਾ ਪਹੁੰਚਿਆ ਤਿੰਨ ਹਜ਼ਾਰ ਬਾਈ। ਹੁਣ ਰੌਲਾ ਕੀ ਹੈ? ਜਿਹਦੇ ਕੋਈ ਵਿਵਸਥਾ ਆਉਂਦੀ ਆ ਉਹ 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 ਇਲਾਕਾ ਉੱਠ ਖੜਦਾ, ਬਾਕੀ ਚੁੱਪ ਨੇ।
ਚੁੱਪ ਰਹਿੰਦੇ ਆ।
ਅੱਜ ਪੰਜਾਬ, ਪੂਰਾ ਪੰਜਾਬ ਪੱਬਾਂ ਭਾਰ ਆ। ਆ ਸਾਰਾ ਪੰਜਾਬ ਮਾਝੇ ਨੂੰ, ਦੁਆਬੇ ਨੂੰ, ਲੁਧਿਆਣੇ ਨੂੰ, ਫਿਰੋਜ਼ਪੁਰ ਨੂੰ, ਅਬੋਹਰ, ਫਾਜ਼ਿਲਕਾ ਨੂੰ ਤੁਰਿਆ ਹੋਇਆ, ਸਾਰੇ ਹਮਦਰਦੀ ਰੱਖਦੇ ਆ। ਪਰ ਐਂ ਸਾਰਾ ਪੰਜਾਬ ਅਸਲ ਮੁੱਦਿਆਂ ਤੇ ਆ ਜੇ, ਜਿੱਦੇ ਆ ਗੱਲ ਆ, ਮੈਂ ਸ਼ਰਤ ਕਰਦਾ ਕੋਈ ਪੰਜਾਬ ਨੂੰ ਮਤਲਬ ਹੀ ਨਹੀਂ ਕੋਈ ਹਰਾ।
ਬਿਲਕੁਲ ਬਿਲਕੁਲ। ਸੋ ਗੱਲਾਂ ਜਿਹੜੀਆਂ ਹੈਗੀਆਂ ਉਹ ਬਹੁਤ ਆ ਕਰਨ ਵਾਲੀਆਂ, ਪਰ ਇਹ ਲੋਕ ਜਿਹੜੇ ਹੈਗੇ, ਲੋਕਾਂ ਦੇ ਜਜ਼ਬਾਤ ਆ, ਲੋਕਾਂ ਦੇ ਦਿਲਾਂ ਦੀਆਂ ਗੱਲਾਂ। ਇੱਥੇ ਸਿਰਫ ਬੰਨ ਦੀਆਂ, ਹੜ੍ਹਾਂ ਦੀਆਂ ਗੱਲਾਂ ਨਹੀਂ ਹੋਈਆਂ, ਉਹਦੇ ਨਾਲ ਹੀ ਬਹੁਤ ਸਾਰੀ ਹੋਰ ਮੁੱਦਿਆਂ ਦੇ ਉੱਤੇ ਵੀ ਚਰਚਾ ਹੋਈ ਆ। ਪਰ ਇਹ ਚਰਚਾ ਆਖਰ ਕਰੇਗੀ ਕੀ, ਕੁਝ ਇਹਦੇ ਵਿੱਚੋਂ ਨਿਕਲੇਗਾ ਵੀ ਜਾਂ ਫਿਰ ਇਹ ਗੱਲਾਂ ਹੀ ਰਹਿ ਜਾਣਗੀਆਂ? ਇਹ ਬਹੁਤ ਵੱਡੇ ਸਵਾਲ ਅਜੇ ਵੀ ਬਣੇ ਹੋਏ ਆ।